ਨੀ ਉਂਗਲਾਂ ਤਾਂ ਤੂੰ ਲਾਉਣੀ ਐ ਜਿਹਨੇ ਮੇਰਾ ਪੁੱਤ ਪੱਟ ਲਿਆ।
ਉਹ ਫਿਰ ਹੁਣ ਕੱਦੂ ਕੌਣ ਚੀਰੂਗਾ?
ਤੂੰ।
ਕਿਵੇਂ ਸਿਰ ਜਾ ਬੰਨੀ ਪਈ ਐ, ਜਿਵੇਂ ਨਰੇਗਾ 'ਚ ਕੰਮ ਕਰਕੇ ਆਈ ਹੁੰਨੀ ਐ।
ਆਹੋ, ਆਹੀ ਕੰਮ ਰਹਿ ਗਿਆ ਹੁਣ, ਹੋਰ ਤਾਂ ਸਾਰੇ ਕਰਵਾ ਲਏ, ਹੁਣ ਉੱਥੇ ਭੇਜ ਦਿਆ ਕਰੋ।
ਉਹ ਤੂੰ ਘਰੇ ਤਾਂ ਕੰਮ ਕਰਦੀ ਨਹੀਂ, ਜੇ ਉੱਥੇ ਕਰ ਲਿਆ ਕਰੇਂਗੀ ਤਾਂ ਵਗ ਜਾ ਕਰ। ਸਰਪੰਚ ਨਾਲ ਮੇਰੀ ਪੂਰੀ ਲਿਹਾਜ਼ ਐ, ਕਹਿ ਦੂੰ ਮੈਂ ਉਹਨੂੰ, ਬਣਾ ਦੂੰ ਤੇਰਾ ਕਾਰਡ।
ਮੇਰਾ ਤਾਂ ਸਰਜੂ, ਮੈਂ ਤਾਂ ਘਰੀ ਕਰ ਲੂੰ। ਉਹ ਤੇਰੀ ਮਾਂ ਨੂੰ ਲਵਾ ਦੇ, ਉਹਨੂੰ ਕੱਖ ਪੱਟਣ ਦਾ ਬਾਲਾ ਸ਼ੌਂਕ ਆ। ਉਹ ਦੇਖ ਲੈ, ਕੱਖ ਪੱਟੀ ਜਾਂਦੀ ਹੈ ਬੈਠੀ।
ਕਿਉਂ, ਮੇਰੀ ਮਾਂ ਕੱਖ ਪੱਟਣ ਨੂੰ ਰੱਖੀ ਹੋਈ ਐ?
ਉਧਰ ਦੇਖ ਤਾਂ ਲਓ, ਕੱਖ ਹੀ ਪੱਟੀ ਜਾਂਦੀ ਹੈ ਬੈਠੀ। ਜੇ ਤਾਂ ਘਰ ਦਾ ਕੰਮ ਕਹਿ ਦਈਏ ਤਾਂ ਸੱਪ ਲੜ ਜਾਂਦਾ, ਚਾਰ ਪੰਜ ਮੂੰਹਾਂ ਉਹਦੇ ਆ। ਹੁਣ ਬਾੜੀ 'ਚ ਹੱਥ ਮਾਰੀ ਜਾਂਦੀ ਹੈ ਬੈਠੀ। ਮੇਰੇ ਤੇ ਨਹੀਂ ਯਕੀਨ, ਆਪ ਜਾ ਕੇ ਦੇਖ ਲਓ। ਉਹ ਦੇਖ ਲਓ ਕੀ ਕਰੀ ਜਾਂਦੀ ਹੈ ਬੈਠੀ।
ਓਏ ਮਾਂ, ਤੈਥੋਂ ਟਿੱਕੇ ਨਹੀਂ ਬੈਠਿਆ ਜਾਂਦਾ, ਇੱਥੇ ਕੋਈ 100 ਸੱਪ ਸਲੂਟੀ ਐ, ਲੜ ਜੂ ਤੇਰੇ ਖੱਬਲ 'ਚ ਮਾਰੀ ਜਾਨੀ ਹੱਥ ਤੂੰ।
ਵੇ ਭਾਈ, ਸੱਪ ਤਾਂ ਕਾਹਨੂੰ ਲੜਦਾ, ਸੱਪ ਨਹੀਂ ਲੜਦੀ ਆ। ਸਾਰਾ ਦਿਨ ਵਹਿਬਤਾਂ ਕਰਦੀ ਆ ਤੜਕੇ ਤੋਂ ਲੈ ਕੇ ਆਥਣ ਤੱਕ। ਕਹਿੰਦਾ ਤੀ ਬਾਹਲੀ ਸਿਆਣੀ ਕੁੜੀ ਆਪੇ ਵਿਆਹ ਕਰਾ ਲਾ, ਬਾਹਲੀ ਸਿਆਣੀ ਆ, ਦੇਖ ਲੈ ਸਿਆਣ ਪਈ ਦੀ ਆ, ਕੁਛ ਹੁੰਦਾ ਘਰੇ।
ਨਹੀਂ ਮਾਂ, ਉਦੋਂ ਤਾਂ ਬਥੇਰੀ ਸਿਆਣੀ ਤੀ, ਹੁਣ ਪਤਾ ਨਹੀਂ ਉਹਦੇ ਕੀ ਠੂਹਾਂ ਲੜ ਗਿਆ।
ਠੂਹਾ ਕਾਹਨੂੰ ਲੜਿਆ, ਤੇਰੀ ਮਾਂ ਲੜੀ ਐ, ਲੱਗੀਆਂ ਉਂਗਲਾਂ ਲਾਉਣ।
ਨੀ ਉਂਗਲਾਂ ਤਾਂ ਤੂੰ ਲਾਉਣੀ ਐ ਜਿਹਨੇ ਮੇਰਾ ਪੁੱਤ ਪੱਟ ਲਿਆ, ਮੈਂ ਨਹੀਂ ਲਾਉਂਦੀ।
ਨਾ ਪੱਟਣ ਨੂੰ ਕੀ ਕਿਤੇ ਚਿਪਕਿਆ ਹੋਇਆ ਸੀ ਇਹ ਵੀ ਮੈਂ ਪੱਟ ਲਿਆ?
ਉਹ ਚੁੱਪ ਕਰ ਜੋ, ਕਿਉਂ ਜਲੂਸ ਕੱਢਿਆਗਾ? ਆ ਸਾਰੇ ਆਂਢ ਗੁਆਂਢ ਚ ਸੁਣਦੀ ਹੋ ਬੋਲਦੀਆਂ ਤੁਸੀਂ, ਐਡੀ ਐਡੀ ਉੱਚੀ ਬੋਲਦੀ ਹੋ।
ਵੇ ਜਲੂਸ ਕੀ ਭਾਈ ਮੈਂ ਦਿਖਾਉਣੀ ਆ, ਇਹ ਦਿਖਾਉਂਦੀ ਆ। ਤੜਕੇ ਦਾ ਕੋਈ ਡੱਕਾ ਨਹੀਂ ਤੋੜਿਆ ਹੈਗਾ, ਸਿਰ ਬੰਨ ਕੇ ਪਈ ਆ ਮੌਜ ਨਾਲ।
ਲੈ ਹੁਣ ਮੈਂ ਇਹਨਾਂ ਨੂੰ ਕੀ ਕਹਾਂ ਦੋਨਾਂ ਨੂੰ, ਮੈਂ ਤਾਂ ਵਿਚਾਲੇ ਫਸ ਜਾਂਦਾ ਇਹਨਾਂ ਦੇ ਜਮਾ।
ਵੇ ਸੋਚੀ ਕੀ ਜਾਨਾ, ਭੁਗਤ ਲੈ ਹੁਣ ਜਿਹੜੀਆਂ ਕਰੀਆਂ ਨੇ ਆਪ ਹੀ। ਇਹਨੂੰ ਐ ਪੁੱਛ ਲੈ ਤੜਕੇ ਦਾ ਕਰਿਆ ਕੀ ਐ ਇਹਨੇ, ਤੜਕੇ ਦੀ ਸਿਰ ਬੰਨੀ ਪਈ ਆ।
ਮਾਂ ਤੂੰ ਵੀ ਬਹਿ ਜਾ ਮੰਜੇ 'ਚ, ਕਰ ਲੈ ਆਰਾਮ, ਮੈਂ ਆਪੀ ਕਰ ਲੂੰ ਕੰਮ ਸਾਰੇ। ਜਿਹੜੀ ਰੋਟੀ ਪਕਾਉਣ ਵਾਲੀ ਆ ਉਹ ਮੈਂ ਪਕਾ ਲੂੰਗਾ, ਭਾਂਡੇ ਵੀ ਮੈਂ ਮਾਂਜ ਦੂੰਗਾ।
ਨਾ ਕਾਹਨੂੰ ਕਰਨੇ ਨੇ ਤੈਂ ਕਹ ਮੈਂ ਕਰੂੰਗੀ, ਤੂੰ ਵੀ ਇਹਦੇ ਬਰਾਬਰ ਹੋ ਜਾ ਸਿਰ ਬੰਨ ਕੇ।
ਆ ਦੇਖ ਲੈ ਮਾਂ, ਮੰਨਣੀ ਤਾਂ ਇਹਨੇ ਹੈ ਹੀ ਨਹੀਂ ਕਿਸੇ ਦੀ, ਬੈਠੀ ਇਹਨੇ ਸਿਰ ਬੰਨੀ ਹੁਣ। ਇਹ ਤਾਂ ਐ ਸਮਝਦੀ ਐ ਵੀ ਆਪਾਂ ਦੋਨੇ ਮਾਂ ਪੁੱਤ ਦੇ ਨੌਕਰ ਲੱਗ ਗਏ। ਮੈਨੂੰ ਲੱਗਦਾ ਨਾ ਅੱਜ ਮੈਨੂੰ ਵੀ ਸਿਰ ਬੰਨਣਾ ਪਊਗਾ, ਨਹੀਂ ਤਾਂ ਸਾਰਾ ਕੰਮ ਮੈਥੋਂ ਕਰਾਉਣਗੀਆਂ ਇਹ, ਕਹਿਣਗੀਆਂ ਰੋਟੀ ਲਾ ਲੈਣਾ, ਭਾਂਡੇ ਮਾਂਜ ਦੇ।
ਲੈ ਲੱਗਦਾ ਇਹਨਾਂ ਦੇ ਪੈ ਗਿਆ ਰੌਲਾ ਜਿਹਾ, ਉੱਚੀ ਉੱਚੀ ਬੋਲੀ ਜਾਂਦੇ ਆ। ਦੇਖ ਕੇ ਤਾਂ ਆਵਾਂ, ਪੋਚਾ ਤਾਂ ਮੈਂ ਫੇਰ ਵੀ ਲਾ ਲੂੰਗੀ, ਦੇਖ ਕੇ ਆਉਣੀ ਆ। ਲੈ ਕਲੇਸ਼ ਤਾਂ ਇਹਨਾਂ ਦੇ ਰੋਜ਼ ਹੀ ਰਹਿੰਦਾ ਹੈਗਾ, ਅੱਜ ਮੈਨੂੰ ਤਾਂ ਲੱਗਦਾ ਕੁੱਟ ਕਟਾਪਾ ਵੀ ਹੋ ਗਿਆ ਹੁਣ। ਦੇਖ ਕੇ ਆਉਣੀ। ਹੈਗੀਆਂ ਤਾਂ ਸੱਸ ਨੂੰਹਾਂ ਦੋਨੇ ਹੀ ਤੇਜ਼ ਨੇ, ਆਪਾਂ ਵੀ ਅੱਗ ਸਿੱਟ ਕੇ ਆਉਣੀ ਹੈਗੀ, ਆਪੇ ਲੜੀ ਜਾਣਗੇ। ਲੈ ਉਹ ਬੈਠੇ ਨੇਗੇ, ਮੂੰਹ ਜੇ ਤਾਂ ਅੱਡੋ ਅੱਡ ਜੇ ਕਰ ਰੱਖੇ ਨੇ, ਮੈਨੂੰ ਤਾਂ ਲੱਗਦਾ ਪੈ ਕੇ ਹਟਿਆ ਸਿਆਪਾ। ਗਗਨ ਕਰੀ ਐ?
ਨਾ ਉਹ ਤਾਂ ਹੈ ਹੀ ਨਹੀਂ ਘਰੇ।
ਬੈਠੀ ਤਾਂ ਹੈਗੀ ਐ, ਕਿਉਂ ਗੱਪ ਮਾਰੀ ਜਾਂਦਾ ਕਿ ਖੜਕੈਂਤੀ ਹੋ ਕੇ ਹਟੀ ਐ?
ਜਦੋਂ ਭਾਈ ਤੈਨੂੰ ਦਿਖੀ ਜਾਂਦੀ ਹੈ ਬੈਠੀ ਉਹ ਵੀ ਘਰੇ ਬੈਠੀ ਐ, ਫਿਰ ਪੁੱਛਣ ਦਾ ਕੀ ਮਤਲਬ?
ਪੁੱਛ ਲਿਆ ਵੇ ਲੋੜਾ ਆ ਗਿਆ, ਫੇਰ ਕੀ ਹੋ ਗਿਆ ਜੇ ਪੁੱਛ ਲਿਆ? ਕਿਵੇਂ ਮੱਚਿਆ ਪਿਆ ਐ?
ਨਾ ਇਹ ਕਿਉਂ ਬੋਲਦੇ ਹੋਗੇ? ਇਹਦਾ ਅਗਲਾ ਰਿਵਾਜ ਨੂੰ ਪੁੱਛ ਹੀ ਲੈਂਦਾ ਵੀ ਘਰੇ ਹੈਗਾ ਕਿ ਨਹੀਂ ਅਗਲਾ।
ਨਾ ਇਹ ਕਾਹਦਾ ਰਿਵਾਜ ਹੈ ਵੀ ਬੰਦਾ ਘਰੇ ਹੈਗਾ ਕਿ ਨਾ, ਪੁੱਛੀ ਜਾਓ ਉਹਨੂੰ ਵੀ ਘਰੇ ਹੈ। ਜਦੋਂ ਬੰਦਾ ਸਾਹਮਣੇ ਬੈਠਾ ਫਿਰ ਪੁੱਛਣ ਦੀ ਕੀ ਲੋੜ ਹੈ?
ਬਸ ਵੀ ਕਰੋ ਹੁਣ, ਉਹੀ ਮੰਗਰੀ ਪੈ ਜਾਂਦੇ ਹੋ, ਜਾ ਕੇ ਕੰਮ ਕਰ ਲਓ ਕੋਈ।
ਕੀ ਕੰਮ ਕਰ ਲਾਂ, ਮੇਰਾ ਤਾਂ ਆਪ ਸਿਰ ਦੁਖੀ ਜਾਂਦਾ ਹੈ। ਅੰਦਰ ਚੁੰਨੀ ਭਾਲਣ ਗਿਆ ਸੀ, ਮੈਨੂੰ ਤਾਂ ਲੱਭੀ ਨਹੀਂ ਕੋਈ ਚੁੰਨੀ ਵੀ ਸਿਰ ਬੰਨ ਲਾ ਆਪਦਾ।
ਮੇਰਾ ਕਾਹਦਾ ਸਿਰ ਦੁਖਣ ਲੱਗ ਗਿਆ ਅੱਜ, ਇਹਨਾਂ ਦੇ ਸਾਰੇ ਟੱਬਰ ਦਾ ਸਿਰ ਦੁਖਣ ਲੱਗ ਗਿਆ। ਨਾਲੇ ਮੇਰਾ ਸਿਰ ਹੁਣ ਠੀਕ ਹੋ ਗਿਆ, ਹੁਣ ਮੇਰਾ ਗਲ ਦੁਖੀ ਜਾਂਦਾ।
ਫਿਰ ਸਿਰ ਕਿਉਂ ਬੰਨਿਆਗਾ? ਅੰਦਰ ਜਾ ਕੇ ਫਾਹਾ ਲੈ ਲੈਣਾ, ਨਾਲੇ ਰੋਜ਼ ਦਾ ਕਲੇਸ਼ ਅੜ ਜੂ।
ਬੋਲਦਾ ਦੇਖ ਲੈ ਕਿਵੇਂ ਆ, ਮਾੜਾ ਮੋਟਾ ਬੈਠਾ ਉੱਠਾ ਦੇਖ ਲਿਆ ਕਰ, ਭੋਰਾ ਸ਼ਰਮ ਨਹੀਂ ਹੈਗੀ।
ਹੈ ਨਹੀਂ ਭੈਣੇ, ਤੂੰ ਕਿਵੇਂ ਕੱਟਦੀ ਆਂ? ਤੇਰਾ ਤਾਂ ਬਾਹਲਾ ਹੀ ਬੁਰਾ ਹਾਲ ਹੈ।
ਭੈਣੇ ਪੁੱਛਣਾ, ਮੈਂ ਤਾਂ ਫਸ ਗਈ ਇਹਨਾਂ ਦੇ ਕੀਕਣਿਆਂ ਦੇ ਵਿਆਹ ਕਰਾ ਕੇ।
ਨਹੀਂ ਫਸੇ ਤਾਂ ਭੈਣੇ ਸਾਰੇ ਹੀ ਹੈਗੇ ਹੈਂ, ਕਿਸੇ ਦਾ ਕੋਈ ਚੰਗਾ ਹਾਲ ਨਹੀਂ ਹੈਗਾ ਜਿਹੜਾ ਵਿਆਹਿਆ ਗਿਆ ਹੈ। ਤੇ ਬਸ ਤੇਰੇ ਬਹਾਨੇ ਚੱਲ ਜਾਂਦੇ ਨੇ, ਮੇਰੇ ਵਰਗੀ ਦੇ ਬਹਾਨੇ ਵੀ ਨਹੀਂ ਚੱਲਦੇ।
ਨਾ ਤੇਰੇ ਬਹਾਨੇ ਕਿਉਂ ਨਹੀਂ ਚੱਲਦੇ?
ਨਹੀਂ ਕੀ ਦੱਸਾਂ ਭੈਣੇ, ਸਾਡੀ ਤਾਂ ਬੁੜੀ ਜਾ ਕੇ ਆਪਦੇ ਪੇਕੀ ਬਹਿ ਜਾਂਦੀ ਹੈ, ਕਹਿੰਦੀ ਹੈ ਮੈਂ ਤਾਂ ਉੱਥੇ ਜਾਂਦੀ ਹੈਗੀ, ਕਦੇ ਕੁੜੀ ਕੋਲੇ ਵਗ ਜਾਂਦੀ ਹੈ, ਕਹਿੰਦੀ ਕੁੜੀ ਬਿਮਾਰ ਰਹਿੰਦੀ ਹੈ। ਮੈਂ ਫਿਰਦੀ ਰਹਿਣੀ ਆ, ਆਪ ਨਹੀਂ ਕਰਨੇ ਪੈਂਦੇ ਨੇ ਫਿਰ ਸਾਰੇ ਕੰਮ।
ਮੈਂ ਤਾਂ ਨਾ ਹੁਣ ਡੱਕਾ ਨਹੀਂ ਤੋੜਦੀ, ਮੈਂ ਤਾਂ ਹੁਣ ਸਾਰਾ ਕੰਮ ਇਹਨਾਂ ਮਾਂ ਪੁੱਤਾਂ ਤੋਂ ਕਰਾਇਆ ਕਰੂੰ।
ਵਧੀਆ ਗੱਲ ਆ। ਊਂ ਤਾਂ ਇੱਕ ਗੱਲ ਇਹ ਵੀ ਹੈਗੀ ਹੈ, ਕਰਦੇ ਤਾਂ ਹੁਣ ਵੀ ਇਹੀ ਨੇ, ਤੂੰ ਤਾਂ ਵਧੀਆ ਕਰਦੀ ਨਹੀਂ ਹੁਣ ਵੀ, ਵਧੀਆ ਖਹਿੜਾ ਛੁੱਟਿਆ ਹੋਇਆ ਤੇਰਾ।
ਨੀ ਭੈਣੇ ਕਾਹਨੂੰ ਪੁੱਛਦੀ ਆ, ਪਹਿਲਾਂ ਤਾਂ ਮੈਨੂੰ ਆ ਚੁੰਨੀ ਜਿਹੀ ਲਾਉਣ ਦੇ, ਮੈਂ ਤਾਂ ਢਿੱਡ ਹੌਲਾ ਹੋ ਗਿਆ। ਤੂੰ ਕਾਹਦਾ ਆ ਗਈ? ਕੰਮ ਤਾਂ ਇਹ ਕਰਦੇ ਨੇ, ਗੱਲ ਕਰ ਇਹ ਨਾ ਚੱਜ ਨਾਲ ਨਹੀਂ ਕਰਦੇ ਹੈਗੇ।
ਹੂੰ ਹਾਂ
ਆ ਬੁੜੀ ਦੀ ਸੁਣ ਲਾ, ਐਡੇ ਐਡੀਆਂ ਮੋਟੀਆਂ ਰੋਟੀਆਂ ਲਾ ਕੇ ਰੱਖ ਦਿੰਦੇ ਜਿਵੇਂ ਡੰਗਰਾਂ ਨੇ ਖਾਣੀਆਂ ਹੁੰਦੀਆਂ ਨੇ।
ਹਾਂ ਹੂੰ ਅੱਛਾ।
ਹੈ ਫੇਰ ਸਾਰੀ ਰਸੋਈ 'ਚ ਆਟਾ ਹੀ ਆਟਾ।
ਨਹੀਂ ਮੇਰੀ ਗੱਲ ਸੁਣ, ਚੱਜ ਨਾਲ ਕਰਾਉਣ ਦਾ ਤਰੀਕਾ ਤਾਂ ਮੈਂ ਤੈਨੂੰ ਦੱਸ ਦਿੰਦੀ ਹਾਂ। ਇਹਨਾਂ ਦੇ ਕੌਣ ਕਰਦਾ ਸੀ ਰਿਸ਼ਤਾ? ਇਹਨਾਂ ਦੀ ਕਰਤੂਤ ਹੈ ਨਹੀਂ ਕਿਸੇ ਕੰਮ ਦੀ, ਨੇੜੇ ਤੇੜੇ ਤਾਂ ਇਹਨਾਂ ਨੂੰ ਸਾਕ ਹੀ ਨਹੀਂ ਹੁੰਦਾ ਸੀਗਾ। ਨਾਲੇ ਤਾਂ ਬੁੜੀ ਇਹੋ ਜਿਹੀ ਹੈ, ਨਾਲੇ ਆਪ ਇਹ ਇਹੋ ਜਿਹਾ ਗਾ। ਤੇਰਾ ਤੂੰ ਪਤਾ ਨਹੀਂ ਇਹਨਾਂ 'ਚ ਕਿਵੇਂ ਫਸ ਗਈ।
ਮਾੜੀ ਕਿਸਮਤ ਸੀ ਜਿਹੜੀ ਫਸ ਗਈ।
ਹਾਂ, ਤੇ ਮੈਂ ਤੈਨੂੰ ਚੱਜ ਨਾਲ ਤਰੀਕਾ ਦੱਸਦੀ ਹਾਂ ਕਰਾਉਣ ਦਾ। ਤੂੰ ਐਂ ਕਹਿ ਦਿਆ ਕਰ ਵੀ ਮੈਂ ਤਾਂ ਪੇਕੇ ਵਗ ਜੂੰਗੀ, ਨਹੀਂ ਸਿੱਧੇ ਹੋ ਕੇ ਸਾਰਾ ਕੰਮ ਕਰੋ, ਫੇਰ ਡਰਦੇ ਕਰਨਗੇ।
ਠੀਕ ਹੈ, ਠੀਕ ਹੈ, ਗੱਲ ਤਾਂ ਤੇਰੀ ਠੀਕ ਹੈ।
ਹਾਂ।
ਦਿਆ ਤਾਂ ਹੁਣ ਮੈਂ ਇਹਨਾਂ ਨੂੰ ਡਰਾਬੇ ਹੀ ਕਰੂੰ। ਨਾਲੇ ਕੰਮ ਕੀ ਸਵਾਹ ਕਰਦੇ ਨੇ, ਮੱਚਦੇ ਮਚਾਉਂਦੇ ਕੰਮ ਕਰਦੇ ਆ। ਉਹ ਬੁੜੀ ਭਾਂਡੇ ਮਾਂਜਣ ਲੱਗ ਗਏ, ਮਣ ਪੱਕੀ ਵਿੱਚ ਸਾਬਣ ਪਈ ਹੁੰਦੀ ਆ, ਚਿੱਪ ਚਿੱਪ ਭਾਂਡੇ ਕਰਦੇ ਨੇ, ਪਤਾ ਨਹੀਂ ਕਿਵੇਂ ਮਾਂਜਦੀ ਆ, ਪਤਾ ਨਹੀਂ ਸਾਬਣ ਲਾਉਂਦੀ ਆ ਕਿ ਲਾਉਂਦੀ ਨਹੀਂ ਹੈਗੀ।
ਹੂੰ
ਕੱਪੜੇ ਧੋਣ ਲੱਗ ਜੇ ਤਾਂ ਮਣ ਪੱਕੇ ਦਾਗ ਪਏ ਹੁੰਦੇ ਨੇ ਉੱਤੇ।
ਬੁੜ ਬੁੜ ਕਰਦੀ ਤਾਂ ਫਿਰਦੀ ਹੁੰਦੀ ਆ, ਮੈਂ ਕਿੰਨੇ ਵਾਰ ਤਾਂ ਆਈ ਆ।
ਸਾਰਾ ਦਿਨ ਮਚੂ ਮਚੂ ਕਰਦੀ ਆ ਸਾਰਾ ਦਿਨ।
ਹੂੰ
ਲੈ ਤੂੰ ਕਹਿੰਦੀ ਇਹਨੂੰ ਕੋਈ ਰਿਸ਼ਤਾ ਨਹੀਂ ਸੀ ਆਉਂਦਾ, ਇਹ ਤਾਂ ਮੇਰੇ ਕੋਲੇ ਫੋਨ ਤੇ ਏਡੀ ਏਡੀਆਂ ਬਾਡੀਆਂ ਮਾਰਦਾ ਹੁੰਦਾ ਸੀ, ਮੈਨੂੰ ਤਾਂ ਏਡੇ ਏਡੇ ਦੂਰੋਂ ਰਿਸ਼ਤੇ ਆਉਂਦੇ ਨੇ, ਅਮਰੀਕਾ ਤੋਂ, ਕੈਨੇਡਾ ਤੋਂ।
ਨਹੀਂ ਦੂਰੋਂ ਤਾਂ ਆਉਣੀ ਸੀ, ਨੇੜੇ ਆਇਆਂ ਨੂੰ ਇਹਨਾਂ ਦੀ ਕਰਤੂਤ ਦਾ ਪਤਾ ਸੀ, ਫੇਰ ਕਿਹੜਾ ਇਹਨਾਂ ਨੂੰ ਦੂਰ ਵਾਲਿਆਂ ਨੇ ਡੋਲਾ ਤੋਰਤਾ, ਤੂੰ ਪਤਾ ਨਹੀਂ ਕਿਵੇਂ ਫਸ ਗਈ ਇਹਨਾਂ 'ਚ।
ਗੱਲ ਤਾਂ ਤੇਰੀ ਠੀਕ ਹੈ, ਕਰਦਾ ਤਾਂ ਇਹਨਾਂ ਦੇ ਕੌਣ ਸੀ, ਮੇਰੇ ਹੀ ਦਿਮਾਗ ਖਰਾਬ ਸੀ ਜਿਹੜੀ ਇਹਦੀਆਂ ਗੱਲਾਂ ਚ ਆ ਗਈ, ਦਿਮਾਗ ਚੱਕਤਾ ਮੇਰਾ। ਕਰਦੇ ਤਾਂ ਮੇਰੇ ਘਰ ਦੇ ਵੀ ਨਹੀਂ ਸੀ, ਮੈਂ ਤਾਂ ਉੱਤੋਂ ਦੀ ਹੋ ਕੇ ਕਰਾ ਲਿਆ, ਹੁਣ ਭੁਗਤੀ ਜਾਂਦੀ ਆ ਬੈਠੀ।
ਨਹੀਂ ਚੱਲ ਠੀਕ ਹੈ ਭੈਣੇ, ਜਿਹੜੀ ਮੈਂ ਤੈਨੂੰ ਗੱਲ ਦੱਸੀ ਆ ਉਹ ਤੇ ਗੌਰ ਰੱਖੀ, ਸਿੱਧੇ ਕਰਕੇ ਰੱਖ, ਐ ਨਹੀਂ ਇਹ ਲੋਟ ਆਉਣੇ। ਤੇ ਹੁਣ ਤਾਂ ਮੈਂ ਜਾਨੀ ਆ ਭੈਣੇ, ਮੈਂ ਤਾਂ ਪੋਚੇ ਛੱਡ ਕੇ ਆਈ ਸੀਗੀ, ਮੇਰੇ ਤਾਂ ਸਾਰੇ ਕੰਮ ਪਏ ਸੀ। ਮੈਂ ਆਖਾ ਰੌਲਾ ਜਿਹਾ ਪਈ ਜਾਂਦਾ, ਮੈਂ ਕਿਹਾ ਕਿਤੇ ਊਂ ਨਾ ਗਾਗਨ ਨੂੰ ਇਹਨਾਂ ਨੇ ਦੱਬ ਲਿਆ ਹੋਵੇ ਕੰਜਰਾਂ ਨੇ।
ਮੈਂ ਕਿਹਾ ਮੈਂ ਜਾਵਾਂ।
ਠੀਕ ਹੈ, ਕੋਈ ਨਾ, ਤੂੰ ਤਾਂ ਆ ਜਾ ਕਰ, ਜਿੱਦੇ ਕਿਤੇ ਕੋਈ ਘਰੇ ਨਾ ਨਾ ਹੋਇਆ ਮੈਂ ਤੈਨੂੰ ਫੋਨ ਕਰੂੰ, ਤੂੰ ਉੱਦੇ ਆ ਜੀ।
ਆਪ ਤਾਂ ਤੂੰ ਆਉਂਦੀ ਨਹੀਂ ਹੈਗੀ, ਮੈਨੂੰ ਕਹਿ ਦਿੰਦੀ ਆ।
ਮੈਂ ਵੀ ਆਉਂਗੀ, ਮੈਨੂੰ ਟਾਈਮ ਨਹੀਂ ਲੱਗਦਾ। ਇੱਕ ਆਹ ਸਾਡੀ ਬੁੜੀ ਦਾ ਤੈਨੂੰ ਪਤਾ ਤਾਂ ਹੈਗਾ, ਬੁੜਬੁੜ ਕਰਦੀ ਰਹਿੰਦੀ ਹੈ ਸਾਰਾ ਦਿਨ।
ਚੱਲ ਹਾਂ ਕਰ ਲਈ, ਜਿੱਦੇ ਟਾਈਮ ਲੱਗਿਆ ਉਦੇ ਆ ਜੀ। ਨਹੀਂ ਊਂ ਤਾਂ ਭੈਣੇ ਤੂੰ ਵੀ ਬਹਾਨੇ ਲਾਉਣੀ ਆ ਕੰਮ ਨੂੰ, ਕਿਹੜਾ ਤੂੰ ਪਹਾੜੋਂ ਪੱਥਰ ਲਿਆਉਣਾ? ਕੰਮ ਤਾਂ ਤੂੰ ਇਹਨਾਂ ਤੋਂ ਹੀ ਕਰਾ ਲਿਆ ਕਰ, ਤੂੰ ਤਾਂ ਗੇੜਾ ਮਾਰ ਲਿਆ ਕਰ।
ਕੋਈ ਨਾ, ਆਉਂਗੀ।
ਹੋਰ ਆ ਜੀ ਚੰਗਾ।
ਠੀਕ ਹੈ।
ਹਾਂ, ਫਿਰ ਮੈਂ ਫਿਰ ਗੇੜਾ ਮਾਰੂੰ ਜਦੋਂ ਟਾਈਮ ਲੱਗਿਆ ਮੇਰਾ।
ਠੀਕ ਹੈ।
ਲੈ ਫੜ ਕੁੜੀਏ, ਸਬਜ਼ੀ ਕੱਟ ਦੇ, ਬਥੇਰਾ ਚਿਰ ਹੋ ਗਿਆ ਹੁਣ ਤਾਂ ਬੈਠੀ ਨੀ ਤੈਨੂੰ।
ਮੰਮੀ, ਤੁਹਾਨੂੰ ਦਿਖਦਾ ਨਹੀਂ ਮੈਂ ਤਾਂ ਨੇਲ ਪੇਂਟ ਲਾਈ ਬੈਠੀ ਆ? ਨਾਲੇ ਮੈਂ ਸਬਜ਼ੀ ਕਿਵੇਂ ਕੱਟੂੰ? ਮੇਰੇ ਨੇਲ ਪੇਂਟ ਨਹੀਂ ਖਰਾਬ ਹੋ ਜੂਗੀ?
ਲਿਆ ਆ ਮੈਨੂੰ ਫੜਾ ਤੇਰੀ ਨੇਲ ਪਾਲਸ ਜੀ, ਕਿਹਾ ਜਾ ਕੁਛ ਹੈ, ਦੇਖਾਂ ਇਹਨੂੰ।
ਲੈ ਲਓ, ਲੈ ਲਓ, ਦੇਖ ਲਓ, ਰੈੱਡ ਕਲਰ ਦੀ ਆ, ਤੁਹਾਡੇ ਲੱਗੀ ਸੋਹਣੀ ਲੱਗੂਗੀ।
ਕਿਉਂ ਸੋਹਣੀ ਕਿਉਂ ਨਹੀਂ ਲੱਗਣੀ? ਮੇਰੇ ਕੀ ਸੋਹਣੀ ਨਹੀਂ ਲੱਗਣੀ? ਮੈਂ ਵੀ ਅੱਜ ਲਾਲ ਹੀ ਨਾ ਪਾਲਸ ਲਾਉਂਗੀ, ਤੇਰੇ ਨਾਲ ਤਾਂ ਮੇਰੇ ਹੱਥ ਜ਼ਿਆਦੀ ਗੋਰੇ ਨੇ।
ਲਾਲ ਐ, ਮੈਨੂੰ ਕੀ ਐ, ਮੇਰੇ ਕਿਨੇ ਤਾਂ ਮਹਿੰਦੀ ਲਾ ਕੇ ਬਹਿ ਜਾ।
ਲੈ ਅੱਜ ਮੈਂ ਵੀ ਨਹੀਂ ਕੰਮ ਕਰਦੀ, ਮੈਂ ਵੀ ਅੱਜ ਨੌ ਪਾਲਸ ਲਾ ਕੇ ਹੀ ਰਹੂੰਗੀ। ਕੰਮ ਅੱਜ ਗਗਨ ਮੈਂ ਵੀ ਨਹੀਂ ਕਰਦੀ, ਮੈਂ ਵੀ ਤੇਰੇ ਵਾਂਗੂ ਅੱਜ ਨੌ ਪਾਲਸ ਲਾ ਕੇ ਬੈਠੀ ਆ।
ਕੀ ਲੱਛਣ ਕਰਦੀ ਆ ਮਰਨੀ ਬੁੜੀ।
ਓਏ ਅੱਜ ਆ ਇੰਡੀਆ ਤੇ ਪਾਕਿਸਤਾਨ ਕਿਵੇਂ ਇਕੱਠਾ ਬੈਠਾ ਹੈ? ਹੋਰ ਹੀ ਨਾ ਕੋਈ ਪੰਗਾ ਛੇੜ ਲੈਣ, ਊਂ ਨਾ ਕਿਤੇ ਕਬੱਡੀ ਖੇਡਣ ਲੱਗ ਜਾਣ, ਦੇਖਾਂ ਜਾ ਕੇ। ਓਏ ਅੱਜ ਤੁਸੀਂ ਕਿਵੇਂ ਇਕੱਠੀਆਂ ਬੈਠੀ ਹੋ? ਉਹ ਤੁਸੀਂ ਕਿਵੇਂ ਹਨ ਇਹ ਦਿਖਾਈ ਜਾਂਦੀ ਹੋ ਮੈਨੂੰ, ਹੱਥ ਜੇ ਅੱਗੇ ਕਰ ਰੱਖੇ ਨੇ।
ਨੌ ਪਾਲਸ ਲਾਈ ਆ, ਸੋਹਣੀ ਲੱਗਦੀ ਆ।
ਆ ਦੇਖੋ ਸੋਹਣੀ ਆ, ਵਧੀਆ, ਦੇਖ ਮੈਂ ਤਾਂ ਆਪ ਲਾ ਲਈ।
ਓਏ ਨੌ ਪਾਲਸ ਤਾਂ ਤੁਹਾਡੀ ਬਥੇਰੀ ਸੋਹਣੀ ਐ, ਪਰ ਆ ਕੱਦੂ ਕੌਣ ਚੀਰੂਗਾ? ਵਿਚਾਲੇ ਧਰੀ ਬੈਠੀ ਹੋ।
ਨਾ ਮੈਂ ਕੱਦੂ ਕਿਵੇਂ ਚੀਰੂ, ਮੇਰੀ ਨੇਲ ਪੇਂਟ ਨਹੀਂ ਖਰਾਬ ਹੋਊਗੀ?
ਨਾ ਮੈਂ ਕਿ ਚੀਰਾਂ ਫਿਰ, ਮੇਰੇ ਕੀ ਨੌ ਪਾਲਸ ਨਹੀਂ ਖਰਾਬ ਹੋਊਗੀ?
ਉਹ ਫਿਰ ਹੁਣ ਕੱਦੂ ਕੌਣ ਚੀਰੂਗਾ?
ਤੂੰ।
ਤੂੰ।
ਨਾ ਮੈਂ ਕਿਉਂ ਚੀਰਾਂ ਕੱਦੂ? ਮੈਨੂੰ ਨਹੀਂ ਲੋੜ ਕੱਦੂ ਚੀਰਨ ਦੀ, ਮੈਂ ਤਾਂ ਚੱਲਿਆ ਢਾਬੇ ਤੇ ਰੋਟੀ ਖਾਣ, ਮੈਨੂੰ ਨਾ ਰੋਕਿਓ, ਨਾਲੇ ਤੁਸੀਂ ਮੇਰਾ ਟਾਈਮ ਖਰਾਬ ਕਰੋਗੇ ਐਵੇਂ।
ਲੈ ਜੇ ਤੁਸੀਂ ਢਾਬੇ ਤੇ ਜਾਓਗੇ ਮੈਂ ਤਾਂ ਆਪ ਨਾਲ ਚੱਲੂੰਗੀ।
ਮੈਂ ਤਾਂ ਆਪ ਜਾਊਂਗੀ, ਮੈਂ ਕਿਉਂ ਕੱਦੂ ਖਾਊਂ ਫਿਰ?
ਹਾਏ ਓਏ ਰੱਬਾ, ਮੈਂ ਇਹਨਾਂ ਚੜੇਲਾਂ 'ਚ ਕਿੱਥੇ ਫਸ ਗਿਆ। ਓਏ ਤੂੰ ਤਾਂ ਜਿਹੀ ਜੀ ਹੈਗੀ ਸੀ ਹੈਗੀ ਸੀ, ਮਾਂ ਤੂੰ ਵੀ ਇਹਦੇ ਨਾਲ ਰਲ ਗਈ।
ਵੇ ਭਾਈ ਜਦੋਂ ਇਹਨੇ ਸ਼ਰਮ ਲਾਤੀ ਫਿਰ ਮੈਂ ਕੀ ਕਰਾਂ, ਫਿਰ ਮੈਂ ਵੀ ਉਹੀ ਜੀ ਹੋ ਗਈ।
ਓਏ ਹੁਣ ਮੈਂ ਤੁਹਾਨੂੰ ਦੋਨਾਂ ਨੂੰ ਕੀ ਕਹਾਂ ਯਾਰ?
ਕਹਿਣਾ ਕੀ ਹੈ, ਆਪਾਂ ਚੱਲਦੇ ਹਾਂ ਤਿੰਨੇ ਜਾਣੇ ਡਿਨਰ ਤੇ। ਚੱਲ ਮੰਮੀ ਤਿਆਰ ਹੋ।
ਚਲੋ।
ਚੱਕ ਕੇ ਮੂੰਹ ਕਹਿਤਾ ਚੱਲੀਏ ਡਿਨਰ ਤੇ, ਟਾਟੇ ਬਿਰਲੇ ਨਾਲ ਪਿੱਠ ਲੱਗਦੀ ਹੈ ਨਾ, ਚੁੱਪ ਕਰਕੇ ਖਾ ਲਓ, ਇਹੀ ਮਿਲੂਗੀ ਰੋਟੀ। ਲੈ ਜਾ ਇਹਨਾਂ ਨੂੰ ਡਿਨਰ ਤੇ, ਉੱਥੇ ਤੇਰੇ ਪਿਓ ਦਾ ਢਾਬਾ ਹੈ ਨਾ ਵੀ ਫ੍ਰੀ ਚ ਖਵਾ ਦੂਗਾ ਰੋਟੀਆਂ ਤੈਨੂੰ।
ਲੈ ਮੈਨੂੰ ਕੱਲੀ ਨੂੰ ਤਾਂ ਲਈ ਜਾਂਦਾ, ਉਹ ਬੁੜੀ ਨੇ ਮੇਰਾ ਵੀ ਕੰਮ ਖਰਾਬ ਕਰਤਾ।
ਹੁਣ ਆਪੇ ਸਿੱਧੀ ਹੋਊਗੀ, ਆਪੇ ਚੀਰੂਗੀ ਕੱਦੂ।
ਬੇਬੇ, ਨਿਹਾਲੇ ਦੀ ਮਾਮੀ ਮਰ ਗਈ, ਉਹਨਾਂ ਦਾ ਫੋਨ ਆਇਆ ਸੀਗਾ, ਉਹਨਾਂ ਨਾਲ ਜਾਣਾਗਾ। ਤੂੰ ਨਾਲ ਆ, ਮੈਂ ਤੈਨੂੰ ਛੱਡ ਆਉਂਗਾ।
ਲੈ ਮੈਨੂੰ ਤਾਂ ਕਿਸੇ ਨੇ ਦੱਸਿਆ ਹੀ ਨਹੀਂ ਹੈਗਾ ਵੀ ਨਿਹਾਲੇ ਦੀ ਮਾਮੀ ਮਰ ਗਈ।
ਬੇਬੇ, ਤੈਨੂੰ ਪਹਿਲਾਂ ਕਿੱਥੋਂ ਦੱਸ ਦੇਣਾ, ਮਰੀ ਤਾਂ ਅੱਜ ਹੈਗੀ, ਅੱਜ ਸੰਸਕਾਰ ਹੈ।
ਵੇ ਫਿਰ ਮੈਂ ਤਾਂ ਐ ਸਮਝ ਗਈ, ਮੈਂ ਕਿਹਾ ਕਿਤੇ ਭੋਗ ਤੇ ਜਾਣਾ ਹੈਗਾ।
ਮਾਤਾ, ਮੈਂ ਖੇਤ ਜਾਊਂਗਾ, ਜਾਂਦਾ ਨਾ ਤੈਨੂੰ ਛੱਡ ਜੂੰਗਾ, ਤੂੰ ਤਿਆਰ ਹੋ ਜਾ।
ਵੀ ਤਿਆਰ ਹੋਣ ਨੂੰ ਕੀ ਹੈਗਾ ਵਿਕਰਮ, ਮੈਂ ਤਾਂ ਐਂ ਵਗ ਜੂੰਗੀ, ਹੁਣ ਸੰਸਕਾਰ ਤੇ ਤਾਂ ਜਾਣਾ ਹੈਗਾ।
ਚੱਲ ਠੀਕ ਹੈ ਮਾਤਾ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ, ਹੋ ਠੀਕ ਹੋ?
ਹੂੰ, ਵਧੀਆ, ਠੀਕ ਆ।
ਘਰੇ ਠੀਕ ਠਾਕ ਹੈ ਸਾਰੇ?
ਹੂੰ ਹੂੰ। ਨਹੀਂ ਭੈਣੇ, ਕਿਤੇ ਜਾਂਦੀ ਸੀ?
ਹੋਰ ਮੈਨੂੰ ਤਾਂ ਨਾ ਉਹ ਬਿੱਕਰ ਦੱਸ ਗਿਆ, ਕਹਿੰਦਾ ਨਿਹਾਲੇ ਦੀ ਮਾਮੀ ਮਰ ਗਈ।
ਅੱਛਾ।
ਮੈਂ ਆਖਿਆ, ਮੈਂ ਕਿਹਾ ਕਿਵੇਂ ਕਰਾਂ? ਕਹਿੰਦਾ ਮੈਂ ਤੈਨੂੰ ਜਾਂਦਾ ਜਾਂਦਾ ਛੱਡ ਜੂ, ਮੈਂ ਉਧਰ ਹੀ ਜਾਊਂਗਾ ਮੋਟਰਸਾਈਕਲ ਤੇ, ਉਹਦਾ ਅੱਜ ਸੰਸਕਾਰ ਹੈ।
ਅੱਛਾ ਕੁੜੇ ਭੈਣੇ, ਉਹਨੂੰ ਕੀ ਹੋ ਗਿਆ ਸੀ? ਉਹ ਤਾਂ ਚੰਗੀ ਭਲੀ ਸੀ।
ਪਰ ਮੈਨੂੰ ਤਾਂ ਪਤਾ ਨਹੀਂ ਸੀਗਾ, ਬਿੱਕਰ ਨੇ ਦੱਸਿਆ ਮੈਨੂੰ ਤਾਂ ਆ ਕੇ।
ਅੱਛਾ।
ਤੇ ਹੁਣ ਫਿਰ ਮੈਂ ਆਖਿਆ, ਮੈਂ ਕਿਹਾ ਚੱਲ, ਮੈਂ ਕਿਹਾ ਮੈਂ ਜਾ ਆਉਣੀ ਆ, ਉਹਦਾ ਤਾਂ ਵੱਡਾ ਸਰੀਰ ਸੀਗਾ, ਹੁਣ ਉੱਥੇ ਜਾ ਕੇ ਪਤਾ ਲੱਗੂ ਮੈਨੂੰ ਤਾਂ ਉਹਨੂੰ ਵੀ ਕੀ ਹੋ ਗਿਆ।
ਹਾਂ, ਕਿਹੜਾ ਭੈਣੇ ਅੱਜ ਕੱਲ ਬੰਦੇ ਦਾ ਪਤਾ ਲੱਗਦਾ ਵੀ ਕੀ ਹੁੰਦਾ।
ਹੁਣ 90 ਸਾਲ ਦੀ ਤਾਂ ਹੋ ਰਹੀ ਸੀਗੀ।
ਹੂੰ।
ਹੋਰ ਕੀ ਹੈ ਭੈਣੇ, ਬੰਦਿਆਂ 'ਚ ਬੰਦੇ ਤਾਂ ਪਾਣੀ ਦਾ ਬੁਲਬੁਲਾ ਹੈ, ਬਿਮਾਰੀਆਂ ਠਮਾਰੀਆਂ ਤਾਂ ਦੇਖ ਆਈਆਂ ਹੀ ਹੋ ਰਹੀਆਂ ਨੇ ਹੁਣ, ਐ ਨਹੀਂ ਪਤਾ ਲੱਗਦਾ ਕਿਹੜੇ ਵੇਲੇ ਕੀ ਹੋ ਜੇ। ਤਾਂ ਹੀ ਤਾਂ ਕਹਿੰਦੇ ਆ ਭੈਣੇ ਵੀ ਮੋਹ ਪਿਆਰ ਨਾਲ ਰਹਿਣਾ ਚਾਹੀਦਾ, ਇੱਥੇ ਕੁਝ ਨਹੀਂ ਲੈ ਕੇ ਜਾਣਾ ਕਿਸੇ ਨੇ।
ਹੋਰ ਨਾ ਭੈਣੇ, ਮੈਂ ਤਾਂ ਆਪ ਹਰੇਕ ਨਾਲ ਮੋਹ ਪਿਆਰ ਨਾਲ ਰਹਿੰਦੀ ਹਾਂ, ਪੂਰਾ ਪਿਆਰ ਕਰਦੀ ਹਾਂ ਹਰੇਕ ਬੰਦੇ ਦਾ। ਨਹੀਂ ਭੈਣੇ, ਮੈਨੂੰ ਤਾਂ ਐਸੀ ਮੈਂ ਕਿਹਾ ਮੈਂ 10 ਮਿੰਟ ਤੇਰੇ ਨਾਲ ਗੱਲਾਂ ਬਾਤਾਂ ਕਰਕੇ ਆਉਂਗੀ। ਚੱਲ ਹੁਣ ਤੂੰ ਉੱਧਰ ਜਾਨੀ ਆ, ਤੂੰ ਜਾ ਆਇਆ ਫਿਰ ਹਨਾ, ਫੇਰ ਆਉਂਗੀ ਮੈਂ।
ਹੋਰ ਭੈਣੇ ਫਿਰ ਮੈਨੂੰ ਤਾਂ ਜਾਣਾ ਪਊਗਾ, ਹੁਣ ਟਾਈਮ ਹੋਇਆ ਪਿਆ ਅਗਲੇ ਦਾ, ਤੇ ਇੱਕ ਫੇਰ ਆ ਜੀ ਤੂੰ, ਆਪਾਂ ਗੱਲਾਂ ਬਾਤਾਂ ਕਰ ਲਾਂਗੇ।
ਹਾਂ ਚੰਗਾ। ਰਮਨ ਕੀ ਕਰਦੀ ਹੈ ਭੈਣੇ?
ਰਮਨ ਨੇ ਭੈਣੇ ਕੀ ਕਰਨਾ ਆ, ਕੰਮ ਧੰਦੇ ਆਹੀ ਨੇਗੇ ਚੁੱਲ੍ਹੇ ਦੇ ਕਰਕੇ ਪੈ ਗਈ ਹੋਣੀ, ਪਤਾ ਨਹੀਂ ਮੈਨੂੰ ਤਾਂ।
ਨਹੀਂ ਭੈਣੇ, ਕੁੜੀ ਕੋਲੇ ਗਈ ਸੀ ਤੂੰ, ਕੁੜੀ ਠੀਕ ਹੈ ਹੁਣ?
ਭੈਣੇ ਕੁੜੀ ਤਾਂ ਠੀਕ ਹੈ ਹੁਣ, ਹੋਰ ਮੈਂ ਤਾਂ ਕੱਲ ਹੀ ਆਈ ਆ ਹਜੇ, ਤੇ ਕੁੜੀ ਹੁਣ ਅੱਗੇ ਨਾਲੋਂ ਫਰਕ ਹੈਗਾ।
ਅੱਛਾ ਚੱਲ ਭੈਣੇ, ਹੌਲੀ ਹੌਲੀ ਹੋ ਜੂਗੀ ਠੀਕ। ਦੁੱਖ ਆਉਂਦਾ ਤਾਂ ਘੋੜੇ ਦੀ ਚਾਲ ਹੈ, ਜਾਂਦਾ ਕੀੜੀ ਦੀ ਚਾਲ ਹੈ।
ਹੋਰ ਭੈਣੇ ਠੀਕ ਹੈ ਹੋ ਜੇ ਵਿਚਾਰੀ, ਮੈਂ ਤਾਂ ਐਂ ਫਿਕਰ ਲੱਗਿਆ ਪਿਆਗਾ।
ਹਾਂ, ਕੋਈ ਨਾ ਫਿਕਰ ਨਾ ਕਰਿਆ ਕਰ, ਹੋ ਜੂਗੀ ਠੀਕ, ਸੈੱਟ ਹੋ ਜੂਗੀ। ਤੇ ਲੈ ਚੰਗਾ ਭੈਣੇ, ਫਿਰ ਮੈਂ ਫੇਰ ਆ ਜੂੰਗੀ, ਮੈਂ ਚੱਲਦੀ ਆ। ਹੈਂ, ਹੂੰ, ਚੰਗਾ।
ਕੋਈ ਨਾ ਭੈਣੇ ਚੰਗਾ, ਫੇਰ ਆ ਜੀ ਜ਼ਰੂਰ। ਚੰਗਾ।
ਕੀ ਕਰੀ ਜਾਂਦੇ ਹੋ ਤੁਸੀਂ?
ਓਏ ਮੈਂ ਤਾਂ ਉਹ ਵੀਡੀਓ ਜੀ ਲੱਭੀ ਜਾਂਦਾ ਸੀ ਜਿਹੜੀ 11 ਜਣਿਆਂ ਨੂੰ ਭੇਜ ਕੇ ਮਨੋਕਾਮਨਾ ਨਹੀਂ ਪੂਰੀ ਹੁੰਦੀ, ਉਹ ਵੀਡੀਓ ਲੱਭਦਾ ਸੀ ਮੈਂ ਤਾਂ ਇਹਦੇ 'ਚ।
ਨਾ ਹੁਣ ਤੁਸੀਂ ਕਿਹੜੀ ਮਨੋਕਾਮਨਾ ਪੂਰੀ ਕਰਨੀ ਹੈ?
ਓਏ ਹੈਗੀ ਆ ਕੋਈ, ਬੰਦੇ ਨੂੰ ਨਾ ਜ਼ਿੰਦਗੀ 'ਚ ਸੁੱਖ ਪ੍ਰਾਪਤ ਕਰਨ ਲਈ ਬਹੁਤ ਕੁਝ ਕਰਨਾ ਪੈਂਦਾ।
ਨਾ ਹੁਣ ਤਾਂ ਤੁਸੀਂ ਬਹੁਤ ਦੁਖੀ ਹੋ, ਹੁਣ ਵੀ ਤਾਂ ਸੁਖੀ ਹੋਈ ਹੋ।
ਲੈ ਤੂੰ ਮੇਰੇ ਅੰਦਰ ਵੜ ਕੇ ਦੇਖਦੀ ਐ ਵੀ ਮੈਂ ਦੁੱਖ ਪ੍ਰਾਪਤ ਕਰਨਾ ਕਿ ਸੁੱਖ ਪ੍ਰਾਪਤ ਕਰਨਾ? ਨਾਲੇ ਤੈਨੂੰ ਕੋਈ ਗੱਲ ਹੋਰ ਦੱਸਦਾ, ਮੇਰੇ ਜਿੰਨਾ ਦੁਖੀ ਬੰਦਾ ਦੁਨੀਆ ਤੇ ਕੋਈ ਨਹੀਂ ਹੋਣਾ।
ਦੁਖੀ ਕਿਵੇਂ ਕਿਵੇਂ?
ਓਏ ਮੈਂ ਤਾਂ ਵੀਡੀਓ ਨਹੀਂ ਆਉਂਦੀਆਂ ਹੁੰਦੀਆਂ ਤੇ ਯਾਰ ਉਹ ਸ਼ੇਅਰ ਜਿਹੀਆਂ ਕਰਦਾ ਰਹਿਣਾ ਵੀ ਮੇਰੇ ਜਿੰਨਾ ਸੁਖੀ ਬੰਦਾ ਤਾਂ ਕੋਈ ਹੈ ਹੀ ਨਹੀਂਗਾ।
ਸੁਖੀ? ਮੈਨੂੰ ਤਾਂ ਦੁਖੀ ਸੁਣਿਆ ਸੀ।
ਤੂੰ ਸਮਾਰ ਕੇ ਦੇਖ, ਤੈਨੂੰ ਮੈਂ ਲੱਗਦਾ ਦੁਖੀ ਕਿਸੇ ਪਾਸਿਓਂ?
ਨਾ ਨਾ, ਦੁਖੀ ਤਾਂ ਨਹੀਂ ਲੱਗਦੇ ਮੈਨੂੰ ਕਿਸੇ ਪਾਸਿਓਂ।
ਚੱਲ ਕੰਮ ਦੱਸ ਕੀ ਹੈ ਯਾਰ ਤੂੰ?
ਕੰਮ ਤਾਂ ਕੀ ਹੋਣਾ ਸੀ, ਘੁੱਟ ਚਾਹ ਹੀ ਬਣਾ ਦੋ।
ਚਾਹ ਬਣਾ ਦੋ। ਲੈ, ਮੇਰੇ ਤੋਂ ਨਹੀਂ ਬਣਦੀ ਚਾਹ ਚੂ, ਆਪਦੀ ਬਣਾ ਕੇ ਪੀ ਲੋ।
ਸੋਚ ਲੋ, ਨਹੀਂ ਬਣਾ ਕੇ ਦਿੰਦੇ?
ਮੈਂ ਨਹੀਂ ਬਣਾ ਕੇ ਦਿੰਦਾ। ਮੈਂ ਇੱਥੇ ਕੋਈ ਹੋਟਲ ਤੇ ਲੱਗਿਆ ਹੋਇਆ ਵੀ ਮੈਂ ਸਾਰਾ ਦਿਨ ਤੁਹਾਡੇ ਕੰਮ ਹੀ ਕਰੀ ਜਾਵਾਂ? ਆਪਦੀ ਬਣਾ ਕੇ ਪੀ ਲੋ।
ਚੱਲ ਠੀਕ ਹੈ ਫਿਰ, ਮੈਂ ਕਿਹੜਾ ਨੌਕਰਾਨੀ ਆ ਤੁਹਾਡੀ? ਮੈਂ ਵੀ ਨਹੀਂ ਇੱਥੇ ਰਹਿੰਦੀ, ਮੈਂ ਤਾਂ ਆਪ ਜਾਨੀ ਆਪਦੇ ਪੇਕੀ।
ਲੈ, ਮੈਂ ਤਾਂ ਵੀਡੀਓ ਲੱਭੀ ਜਾਂਦਾ ਹਜੇ ਮਨੋਕਾਮਨਾ ਵਾਲੀ, ਮੈਨੂੰ ਲੱਗਦਾ ਮਨੋਕਾਮਨਾ ਮੇਰੀ ਪਹਿਲੀ ਪੂਰੀ ਹੋ ਗਈ।
ਨਾ ਕੀ ਬੋਲਿਓ, ਦੱਸਿਓ ਦੁਬਾਰੇ, ਦੁਬਾਰੇ ਬੋਲਿਓ।
ਉਹ ਚੱਲ ਬਾਗ ਜੀ, ਲਾ ਆਈ 4 ਦਿਨ।
ਚਾਰ ਚੂਰ ਦਿਨ ਕੋਈ ਨਹੀਂ ਜਾਂਦੀ ਮੈਂ ਨਹੀਂ ਆਉਂਦੀ ਮੁੜ ਕੇ ਜੇ ਬਾਗੀ ਫਿਰ।
ਲੈ ਬਣਾ ਦੇਣਾ ਚਾਹ, ਚਾਹ ਪਿੱਛੇ ਜਾਨੀ ਆ ਤੂੰ, ਉੱਥੇ ਜਾ ਕੇ ਸੋਹਣੀ ਲੱਗੇਗੀ ਕਹਿੰਦੀ ਵੀ ਮੈਂ ਚਾਹ ਪਿੱਛੇ ਲੜ ਕੇ ਆਈ ਆ। ਜਿੱਦੇ ਤੂੰ ਚੱਜ ਨਾਲ ਲੜ ਕੇ ਗਈ ਉੱਦੇ ਲਾਇਆ ਹੀ ਵੱਧ ਦਿਨ। ਬਣਾ ਦੇਣਾ ਮੈਂ ਚਾਹ, ਕੋਈ ਗੱਲ ਨਹੀਂ।
ਚੱਲ ਠੀਕ ਹੈ, ਜਾ ਬਣਾ ਕੇ ਲਿਆ। ਨਾਲੇ ਗੱਲ ਸੁਣ ਲਓ, ਵਿੱਚ ਅਦਰਕ ਤੇ ਇਲਾਇਚੀਆਂ ਪਾ ਲਿਓ ਕੁੱਟ ਕੇ, ਮੈਨੂੰ ਐ ਨਹੀਂ ਸਵਾਦ ਲੱਗਦੀ।
ਪਾ ਦੇਣਾ ਲੈ ਜੀਆਂ ਤੈਨੂੰ ਚਾਹ ਚ।
ਐਂ ਲੋਟ ਆਊਗਾ।
ਸਾਰਾ ਦਿਨ ਹੋਰ ਕੰਮ ਨਹੀਂ ਕੋਈ, ਐਂ ਲੱਗਦੀ ਹੈ ਜਿਵੇਂ ਡੀਸੀ ਲੱਗੀ ਹੁੰਦੀ ਹੈ।
ਤੜਕੇ ਦਾ ਪਿਆ ਸੀ, ਹਿੱਲਣ ਦਾ ਨਾਂ ਹੀ ਨਹੀਂ ਸੀ ਲੈਂਦਾ, ਹੁਣ ਲਾਊਗਾ ਲੋਟ।
ਲੈ ਮੈਡਮ ਤਾਂ ਸੌਂ ਵੀ ਗਈ। ਗਗਨ, ਉਹ ਗਗਨ, ਮੈਡਮ ਜੀ ਚਾਹ ਬਣ ਗਈ, ਚਾਹ ਪੀ ਲਓ ਲੈ।
ਲੈ ਇੰਨੀ ਜਲਦੀ ਬਣਾ ਵੀ ਲੈ।
ਹਾਂ ਮਹਾਰਾਣੀ ਜੀ, ਬਣਾ ਲੈ ਚਾਹ, ਪੀ ਲਓ ਲੈ।
ਚੱਜ ਨਾਲ ਵੀ ਬਣਾਈ ਆ।
ਪੀ ਕੇ ਦੇਖੋ, ਬਹੁਤ ਸਵਾਦ ਹੈ।
ਹੂੰ ਹੂੰ ਅਦਰਕ ਤਾਂ ਪਾਇਆ ਨਹੀਂ ਇਹਦੇ ਚ, ਡੋਕਲ ਪਾਣੀ ਕਰਕੇ ਮੱਥੇ ਮਾਰਿਆ ਮੇਰੇ।
ਇੰਨੀ ਸਵਾਦ ਚਾਹ ਬਣਾਈ ਹੈਗੀ, ਚੁੱਪ ਕਰਕੇ ਪੀ ਲੈ। ਮੈਂ ਵੀ ਕੋਈ ਕੰਮ ਕਰਨਾ ਹੈ, ਖੇਤ ਬੰਨੇ ਜਾਣਾ ਹੈਗਾ।
ਤੁਸੀਂ ਕਿਹੜੇ ਕੰਮ ਕਰਨੇ ਆ ਖੇਤ, ਉਹੀ ਮਰੀ ਜਾਂਦੇ ਹੋਗੇ।
ਓਏ ਛੇਤੀ ਕਰ, ਰੋਟੀ ਬਣਾ ਕੇ ਦੇ ਦੇ ਮੈਨੂੰ, ਮੈਂ ਖੇਤ ਬੰਨੇ ਜਾਣਾ। ਨਾਲੇ ਪੀ ਲੈ ਚਾਹ ਤੂੰ ਹੁਣ।
ਪੀ ਲੈਣੀ ਆ ਜਿਹੋ ਜੀ ਬਣਾਤੀ।
ਮੈਂ ਪੁੱਛ ਕੇ ਆਉਣਾ ਕਮੈਨ ਕਮੂਨ ਪੁੱਛਦਾ ਮੈਂ ਖੇਤ।
ਚੱਜ ਦੀ ਨਾ ਹਾਲ ਦੀ।
ਹੁਣ ਮੌਸਮ ਹੋਇਆ ਪਿਆ ਹੈਗਾ, ਜੀਰੀ ਜੂਰੀ ਵੀ ਵੱਢ ਲਈਏ, ਪਰਾਂ ਨਿਬੇੜ ਦਈਏ ਕੰਮ ਸਾਰਾ। ਤੇ ਰੋਟੀ ਬਣਾ ਦੀ ਹੁਣ ਨਾਲੇ।
ਲੈ ਹੁਣ ਕਹਿੰਦੇ ਰੋਟੀਆਂ ਲਾਹੋ, ਮੈਂ ਤਾਂ ਐਂ ਕਰਦੀ ਆ, ਚਾਹ ਪੀ ਕੇ ਮੇਰੇ ਤਾਂ ਸਿਰ ਦੁਖਣ ਲੱਗ ਗਿਆ, ਚੁੰਨੀ ਬਣਦੀ ਆ ਸਿਰ ਤੇ ਮੈਂ ਤਾਂ। ਹਾਂ ਇਹ ਠੀਕ ਰਹੂਗਾ। ਚੁੰਨੀ ਕਿੱਧਰ ਗਈ ਮੇਰੀ? ਆਹ ਪਈ ਹੈ, ਚੁੰਨੀ ਬੰਨ ਕੇ ਪੈ ਜਾਂਦੀ ਆ ਵੀ ਪਤਾ ਨਹੀਂ ਕਿਹੋ ਜੀ ਚਾਹ ਪਈ ਹੈ ਮੈਨੂੰ ਤਾਂ, ਮੇਰੇ ਤਾਂ ਸਿਰ ਫੜ ਲਿਆ ਚਾਹ ਨੇ। ਐਂ ਲੋਟ ਹੈ।
ਲੈ ਖਾਈਏ ਰੋਟੀ। ਓਏ ਤੂੰ ਪਈ ਐ ਹਜੇ? ਮੈਂ ਤਾਂ ਤੈਨੂੰ ਰੋਟੀ ਬਣਾਉਣ ਨੂੰ ਕਹਿ ਕੇ ਗਿਆ ਸੀਗਾ, ਬਣਾਈ ਨਹੀਂ ਹਜੇ?
ਪਤਾ ਨਹੀਂ ਮੈਨੂੰ ਤਾਂ ਤੁਸੀਂ ਕਿਹੋ ਜੀ ਚਾਹ ਕਰਕੇ ਦਿੱਤੀ ਆ, ਮੇਰੇ ਤਾਂ ਸਿਰ ਫੜ ਲਿਆ ਚਾਹ ਨੇ, ਮੇਰੇ ਤਾਂ ਬਾਹਲਾ ਸਿਰ ਦੁਖੀ ਜਾਂਦਾ, ਮੈਥੋਂ ਨਹੀਂ ਰੋਟੀ ਬਣਦੀ।
ਰੋਟੀ ਤਾਂ ਤੇਥੋਂ ਨਹੀਂ ਬਣਦੀ, ਚਾਹ ਪੀਣ ਨੂੰ ਕੀ ਹੋਇਆ ਸੀ ਤੈਨੂੰ? ਚਾਹ ਪੀ ਕੇ ਯੋਗਾ ਕਰਨਾ ਸੀ ਤੈਂ?
ਆਹੋ ਯੋਗਾ ਹੀ ਕਰਨਾ ਸੀ।
ਮੈਂ ਪਹਿਲੀ ਵਾਰ ਸੁਣਿਆ ਵੀ ਚਾਹ ਪੀ ਕੇ ਯੋਗਾ ਕਰਨ ਨਾਲ ਸਿਰ ਦੁਖਣੋਂ ਹਟ ਜਾਂਦਾ ਹੈ।
ਕਿਉਂ ਭਕਾਈ ਮਾਰੀ ਜਾਂਦੇ ਹੋ? ਮੇਰਾ ਤਾਂ ਪਹਿਲਾਂ ਹੀ ਸਿਰ ਦੁਖੀ ਜਾਂਦਾ, ਕਹਿ ਕਹਿ ਕਰੀ ਜਾਂਦੇ ਸਰਾਣੇ ਖੜੇ।
ਗਗਨ, ਤੇਰਾ ਸਿਰ ਦਰਦ ਨਾ ਮੇਰਾ ਰੋਜ਼ ਦਾ ਸਿਰ ਦਰਦ ਬਣਦਾ ਜਾਂਦਾ ਹੈ। ਤੂੰ ਮੈਨੂੰ ਐਂ ਦੱਸ, ਮੈਂ ਕਿਵੇਂ ਜਾਊਂਗਾ ਬਿਨਾਂ ਰੋਟੀ ਖਾਦੇ?
ਕਿਉਂ ਮੋਟਰਸਾਈਕਲ ਸਕੂਟਰ ਖਰਾਬ ਹੋ ਰਿਹਾ ਹੈਗਾ ਵੀ ਜਿਹੜਾ ਰੋਟੀ ਤੇ ਚੜ ਕੇ ਜਾਣਾ?
ਬਹਿ ਕੇ ਨਹੀਂ ਜਾਣਾ ਰੋਟੀ ਤੇ, ਖਾ ਕੇ ਜਾਣੀ ਸੀ।
ਫਿਰ ਮੈਂ ਇੱਥੋਂ ਨਹੀਂ ਬਣਦੀ ਭਾਈ, ਮੇਰੇ ਤੇ ਸਿਰ ਦੁਖੀ ਜਾਂਦਾ, ਜਾ ਕੇ ਆਪਦੀ ਮਾਂ ਨੂੰ ਕਹਿ ਦਿਓ, ਬਣਾ ਦੂਗੀ।
ਯਾਰ ਮੈਂ ਤੁਹਾਡਾ ਕਰਾਂ ਕੀ? ਮੈਂ ਤੇਰੇ ਲਵੇ ਆਉਣਾ, ਤੂੰ ਕਹਿਦਾ ਨਹੀਂ ਬੇਬੇ ਲਵੇ ਵਗ ਜਾ। ਬੇਬੇ ਲਵੇ ਜਾਨਾ, ਉਹ ਕਹਿੰਦੀ ਐ ਜਿਹਦੇ ਨਾਲ ਵਿਆਹ ਕਰਾਇਆ ਉਹਦੇ ਲਵੇ ਵਗ ਜਾ। ਮੈਂ ਕਰਾਂ ਕੀ, ਮੈਨੂੰ ਐ ਤਾਂ ਦੱਸ ਦੋ।
ਫੇਰ ਕੀ ਹੋ ਗਿਆ ਜੇ ਅੱਜ ਮੇਰਾ ਸਿਰ ਦੁਖਦਾ? ਦੁਖਦਾ ਸੁਖਦਾ ਵੀ ਤਾਂ ਹੁੰਦਾਗਾ, ਇੱਕ ਦਿਨ ਰੋਟੀ ਵੀ ਨਹੀਂ ਲਾ ਸਕਦੀ ਉਹ?
ਯਾਰ ਉਹ ਤਾਂ ਕਹਿੰਦੀ ਮੈਂ ਇੱਥੋਂ ਤਾਂ ਲੈਂਦੀ ਨਹੀਂ, ਕਹਿੰਦੀ ਉਹ ਤੋਂ ਬਣਵਾ ਲੈ ਰੋਟੀ ਜਿਹਦੇ ਨਾਲ ਵਿਆਹ ਕਰਾਇਆ। ਉਹ ਤਾਂ ਕਹਿੰਦੀ ਤੂੰ ਆਪੀ ਵਿਆਹ ਕਰਾ ਲਿਆ, ਸਾਡੀ ਸੁਣੀ ਨਹੀਂ। ਹੁਣ ਤੂੰ ਮੈਨੂੰ ਐ ਦੱਸ, ਮੈਂ ਤੇਰੇ ਨਾਲ ਵਿਆਹ ਕਰਾ ਕੇ ਨਾ ਘਰ ਦਾ ਰਿਹਾ ਨਾ ਮੈਂ ਨਾ ਘਾਟ ਦਾ ਰਿਹਾ।
ਚੱਲ ਕੋਈ ਨਾ, ਬਣਾ ਦਿੰਨੀ ਆ, ਕਾਹਨੂੰ ਮਰਨ ਪੈਣ ਦਿੰਨੀ ਆ, 2 ਮਿੰਟ ਕਿਸੇ ਦਾ ਦੁਖਦਾ ਸੁਖਦਾ ਵੀ ਨਹੀਂ ਦੇਖਦੇ, ਬਣਾ ਦਿੰਨੀ ਆ ਲੰਗਰ।
ਬਸ ਰਹਿਣ ਦੇ, ਮੈਂ ਤਾਂ ਬਾਹਰੋਂ ਹੀ ਖਾ ਲੈਣਾਗਾ। ਨਾਲੇ ਮੈਂ ਤੈਨੂੰ ਇੱਕ ਗੱਲ ਹੋਰ ਦੱਸਦਾ, ਸਾਰਾ ਕੰਮ ਕਰ ਲਈ ਆਪਦਾ, ਮੈਂ ਆ ਕੇ ਕੋਈ ਕੰਮ ਨਹੀਂ ਕਰਨਾ।
ਕੋਈ ਨਾ, ਦੇਖ ਲੂੰਗੀ।
ਨਾ ਕਿਹਨੂੰ ਦੇਖਦੀ ਐ?
ਕੰਮ ਨੂੰ, ਹੋਰ ਕਿਹਨੂੰ?
ਉਹ ਦੇਖਣਾ ਦੁੱਖਣਾ ਨਹੀਂ, ਕੰਮ ਕਰਨਾ ਵੀ ਐ, ਕਿਤੇ ਦੇਖ ਕੇ ਛੱਡ ਦੇ ਇਕੱਲਾ।
ਚੰਗਾ ਬਾਬਾ ਗੁਰੂ, ਜਾ ਵਗ ਜਾ, ਕਿਉਂ ਸਿਰ ਦੁਖਣ ਲਾਇਆ? ਇਹ ਬਾਹਲਾ ਹੀ ਜ਼ਿਆਦਾ ਸਿਰ ਦੁਖੀ ਜਾਂਦਾ ਆ। ਪਈ ਆ ਲੈ ਮੰਮੀ ਵੀ। ਮੰਮੀ, ਹੁਣ ਰੋਟੀ ਬਣਾ ਦੇ, ਮੇਰਾ ਬਾਹਲਾ ਸਿਰ ਦੁਖੀ ਜਾਂਦਾ, ਸ਼ਾਮ ਵਾਲੀ ਮੈਂ ਬਣਾ ਲੂੰਗੀ।
ਕੁੜੇ ਫਿਰ ਮੇਰਾ ਤਾਂ ਆਪ ਦੁਖੀ ਜਾਂਦਾ, ਮੈਂ ਤਾਂ ਆਪ ਤਿੰਨ ਗੋਲੀਆਂ ਲੈ ਕੇ ਹਟੀਆਂ ਹੁਣ। ਤੂੰ ਹੁਣ ਬਣਾ ਲੈ, ਮੈਂ ਸ਼ਾਮ ਨੂੰ ਬਣਾ ਲੂੰ।
ਬੁੜੀ ਨੇ ਉਦੋਂ ਲਹੂ ਪੀਤਾ, ਆਖੇ ਵੀ ਨਹੀਂ ਲੱਗਦੀ।
ਹੁਣ ਖੜੀ ਕੀ ਕਰਦੀ ਐ ਇੱਥੇ, ਬਣਾ ਲੈ ਰੋਟੀ ਹੁਣ, ਮੈਨੂੰ ਤਾਂ ਆਪ ਭੁੱਖ ਲੱਗੀ ਪਈ ਐ, ਕਿਹੜਾ ਵੇਲਾ ਆ ਗਿਆ।
ਮੰਮੀ, ਮੈਂ ਨਾ ਤੁਹਾਨੂੰ ਇੱਕ ਗੱਲ ਕਹਿੰਦੀ ਸੀ।
ਹਾਂ ਦੱਸ, ਕੀ ਕਹਿੰਦੀ ਸੀ?
ਉਹ ਜਦੋਂ ਮੈਂ ਹੁਣ ਪੇਕੀ ਗਈ ਸੀ ਨਾ ਪਿੱਛੇ ਜੇ, ਉੱਥੋਂ ਮੈਂ ਇੱਕ ਸੂਟ ਲਈ ਸੀ, ਉਹਦਾ ਕਲਰ ਨਾ ਬਾਹਲਾ ਜ਼ਿਆਦਾ ਫਿੱਕਾ ਆ ਗਿਆ, ਮੇਰੇ ਤਾਂ ਉਹ ਠੀਕ ਨਹੀਂ ਰਹਿਣਾ। ਮੈਂ ਕਹਿੰਦੀ ਸੀ ਤੁਸੀਂ ਸਮਿਆ ਲਓ।
ਮੈਂ ਸਮਿਆ ਲੂੰਗੀ।
ਲੈ ਸੱਚ, ਬਣਵਾਉਣ ਦੀ ਕੀ ਲੋੜ ਆ, ਮੈਨੂੰ ਸਿਉਣੇ ਤਾਂ ਆਉਂਦੇ ਆ, ਮੈਂ ਸਿਉਂ ਦਿੰਦੀ ਆ ਤੁਹਾਡਾ ਸੂਟ। ਐਂ ਕਰੋ, ਮੈਂ ਤੁਹਾਡਾ ਸੂਟ ਸਿਉਂ ਦਿੰਦੀ ਆ, ਤੁਸੀਂ ਰੋਟੀ ਬਣਾ ਲਓ। ਕੱਲ ਨੂੰ ਫਿਰ ਆਪਾਂ ਨਵਾਂ ਸੂਟ ਪਾ ਕੇ ਫਿਲਮ ਦੇਖਣ ਚੱਲਾਂਗੇ।
ਚੰਗਾ ਗਗਨ, ਮੈਂ ਰੋਟੀ ਪਕਾ ਲੈਣੀ, ਤੂੰ ਮੈਨੂੰ ਸੂਟ ਦਿਖਾ ਤਾਂ ਦੇ ਕਿਹਾ ਜਾ।
ਉਹ ਤਾਂ ਪੇਟੀ 'ਚ ਪਿਆ ਹੈਗਾ ਮੰਮੀ ਸੂਟ ਤਾਂ ਮੈਂ ਕੱਢਦੀ ਆ, ਤੁਸੀਂ ਐਂ ਕਰੋ ਉਹਨੇ ਰੋਟੀ ਪਕਾਓ, ਮੈਂ ਉਹਨੇ ਸੂਟ ਕੱਢਦੀ ਆ, ਫਿਰ ਦਿਖਾਉਣੀ ਆ ਤੁਹਾਨੂੰ।
ਚੱਲ ਚੰਗਾ, ਮੈਂ ਬਣਾਉਣੀ ਆ ਰੋਟੀ, ਚੰਗਾ ਤੂੰ ਕੱਢ ਲਈ ਸੂਟ।
ਠੀਕ ਹੈ।
ਚੰਗਾ।
ਲੈ ਤੂੰ ਦੱਸ ਕਿਹੜੇ ਬਾਗ ਦੀ ਮੂਲੀ ਐ, ਕਰ ਲਈ ਨਾ ਸੈੱਟ 2 ਮਿੰਟਾਂ 'ਚ, ਹੁਣ ਆਪੇ ਬਣਾਉਂਦੀ ਫਿਰੂਗੀ ਰੋਟੀ, ਆਪਾਂ ਤਾਂ ਟੌਰ ਨਾਲ ਬਹਿੰਦੇ ਆ ਇੱਥੇ।
ਚੱਲ ਆਹ ਤਾਂ ਕੰਮ ਅੱਜ ਲੈ ਨਿਬੜ ਗਿਆ ਸਾਰਾ, ਹੁਣ ਹੋਰ ਕੰਮ ਨੂੰ ਨਹੀਂ ਕਹਿੰਦੇ, ਪੈਸਿਆਂ ਨੂੰ ਜਾ ਕੇ ਆਉਣੇ ਆ ਪਹਿਲਾਂ ਤਾਂ, ਜਿੰਨਾ ਜਿੰਨਾ ਤੋਂ ਪੈਸੇ ਲੈਣੇ ਆ। ਸਾਰਾ ਦਿਨ ਲੰਘ ਗਿਆ। ਲੈ ਹੋ ਬੈਠਿਆ ਬੇਕਰ ਤੇ ਗੋਗੀ, ਪੈਸੇ ਇਹਨਾਂ ਤੋਂ ਵੀ ਲੈਣੇ ਆ, ਪਹਿਲਾਂ ਇਹਨਾਂ ਨੂੰ ਪੁੱਛਦਾ ਅੱਜ।
ਹੋਰ ਵਿਕਰਾ ਫਿਰ ਵੜਤੀ ਜੀਰੀ
ਨਾ ਰਹਿੰਦੀ ਹਜੇ ਤਾਂ ਆਪਣਾ ਕੱਚੀ ਪਈ ਆ ਇੱਧਰ।
ਕੱਚੀ ਐ ਐਤਕੀ ਝਾੜ ਝੂੜ ਬਈ ਐਸਾ ਵੈਸਾ ਹੀ ਹੈ ਕਹਿੰਦੇ।
ਹੋਰ ਝਾੜ ਤਾਂ 75 ਗਈ ਨਾ, 70 75।
ਗੱਲ ਪਤਾ ਨਹੀਂ ਕੀ ਹੋ ਗਈ ਹਨਾ, ਦਾਣਾ ਦੂਣਾ ਛੋਟਾ ਪਤਾ ਨਹੀਂ ਤਾਂ ਭਾਈ ਹਲਕਾ ਗਰਮਾਇਸ਼ ਪੈ ਗਈ।
ਗਰਮੈਸ਼ ਬੜੀ ਪੈ ਗਈ ਬਾਈ।
ਮੀਂਹ ਨੇ ਤਾਂ ਨਹੀਂ ਫਰਕ ਪਿਆ, ਬਾਹਲਾ ਮੀਂਹ ਪਈ ਗਿਆ।
ਨਾ ਨਾ, ਮੀਂਹ ਨਾਲ ਨਹੀਂ ਫਰਕ ਪਿਆ।
ਅੱਛਾ, ਉਹ ਸਪਰੇਅ ਵਾਲਾ ਤੁਰਿਆ ਆਉਂਦਾ ਓਏ।
ਲਾਈਏ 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 ਜੁਗਾੜ ਕੋਈ।
ਪੈਸੇ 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 ਮੰਗੂ। ਜਗਾੜ ਤਾਂ ਲਾਉਣਾ ਪਊ, ਪੈਸੇ ਵੀ ਨਹੀਂ ਹੈਗੇ ਹੁਣ ਤਾਂ ਹਜੇ ਜੀਰੀ ਤਾਂ ਵੱਢ।
ਆਪਾਂ ਨੂੰ ਨਾ ਘਰਾਂ ਵਾਲੇ ਪੈਸੇ ਦਿੰਦੀਆਂ ਨਹੀਂ ਹੈਗੀਆਂ।
ਹਾਂ।
ਠੀਕ ਹੈ, ਇਹਨੂੰ ਕਹਿ ਦਿੰਦੇ ਬਾਈ ਨੂੰ ਬਈ 10 10 ਢੋਲੀਆਂ ਸਾਡੀਆਂ ਵੱਧ ਕਰ ਦੇ।
ਠੀਕ ਹੈ।
10 10 ਢੋਲੀਆਂ ਦੇ ਪੈਸੇ ਆਪਾਂ ਲੈ ਲਾਂਗੇ।
ਵੀ ਪੈਸੇ ਆਪਾਂ ਘਰੋਂ ਆਪਾਂ ਫੜ ਲਾਂਗੇ।
ਹਾਂ, ਨਾ ਨਾ, ਇਹ ਫੜ ਲੂਗਾ, ਇਹ ਆਪਾਂ ਨੂੰ ਦੇ ਦੂਗਾ।
ਇਹਦੇ ਨਾਲ ਵੀ ਗੱਲ ਕਰ ਲਈ, ਕਿਤੇ ਇਹੀ ਨਾ ਰੱਖ ਜੇ।
ਨਾ ਨਾ, ਗੱਲ ਕਰਾਂਗੇ ਆਪਾਂ ਬਾਈ।
ਚੱਲ ਦੇਖਾਂਗੇ, ਊਂ ਤਾਂ ਆਪਾਂ ਨੂੰ ਦਿੰਦੀਆਂ ਨਹੀਂ ਪੈਸੇ ਭੈਣ ਦੀ।
ਹੋਰ।
ਹੋਰ ਵਿਕਰਾ, ਕੀ ਹਾਲ ਨੇ? ਠੀਕ ਹੋ? ਵਧੀਆ?
ਹਾਂ, ਠੀਕ ਆ ਫਿਰ, ਵਧੀਆ।
ਉਹ ਯਾਰ, ਮੈਂ ਪੈਸਿਆਂ ਨੂੰ ਆਇਆ ਸੀ, ਤੁਹਾਡਾ ਕੰਮ ਧੰਦਾ ਜਿਹਾ ਹੋ ਗਿਆ ਸਾਰਾ ਮਖਾਂ, ਤੇ ਦੀਵਾਲੀ ਦੇ ਦਿਨ ਚੱਲਦੇ ਨੇ, ਜੇ ਪੈਸਿਆਂ ਦਾ ਕੋਈ ਹੀਲਾ ਕਰ ਦਿੰਦੇ ਤੁਸੀਂ, ਪੈਸੇ ਉੱਥੋਂ ਵਾਹਵਾ ਲੈਣੇ ਨੇ।
ਪੈਸੇ ਤਾਂ ਭਰਾ ਸਾਡੇ ਘਰਾਂ ਹੀ ਦੇਣਗੇ ਹੁਣ, ਸਾਨੂੰ ਤਾਂ ਮੈਨੂੰ ਪਤਾ ਨੀ ਆਪ ਨਹੀਂ ਦਿੰਦੇ ਹੈਗੇ ਫਿਰ ਪੈਸੇ ਯਾਰ।
ਨਹੀਂ, ਫਿਰ ਕੋਈ ਪੈਸਿਆਂ ਦਾ ਹੱਲ ਤਾਂ ਕਰੋ ਯਾਰ, ਹੁਣ ਤਿਉਹਾਰਾਂ ਦੇ ਦਿਨ ਚੱਲਦੇ ਨੇ, ਮੈਨੂੰ ਵੀ ਲੋੜ ਆ।
ਪੈਸੇ ਘਰੋਂ ਲੈਣੇ ਪੈਣਗੇ ਪੈਸੇ ਤੈਨੂੰ।
ਮੈਂ ਫਿਰ ਨਾਲ ਦੇ ਬੰਦਿਆਂ ਨੂੰ ਵੀ ਪੈਸੇ ਦੇਣੇ ਨੇ ਨਾ, ਫਿਰ ਮੈਨੂੰ ਔਖਾ ਹੋ ਜਾਂਦਾ, ਸਾਰੇ ਬੰਦੇ ਪੈਸੇ ਮੰਗਦੇ ਨੇ।
ਨਾ ਨਾ, ਗੱਲ ਸੁਣ, ਪੈਸੇ ਤਾਂ ਤੈਨੂੰ ਮਿਲ ਜਾਣਗੇ ਅੱਜ ਹੀ, ਪਰ ਤੈਨੂੰ ਨਾ ਸਾਡਾ ਇੱਕ ਕੰਮ ਕਰਨਾ ਪਊਗਾ।
ਕੀ ਕਰਨਾ ਪਊ ਬਾਈ ਕੰਮ?
ਮੈਂ ਤੈਨੂੰ ਦੱਸਦਾ ਸਕੀਮ ਸਾਰੀ ਜਿਹੜੀ ਅਸੀਂ ਲਾਈ ਹੈ। ਤੂੰ ਨਾ 10-10 ਢੋਲੀਆਂ ਵੱਧ ਦੱਸਣੀਆਂ ਨੇ ਘਰੇ।
ਅੱਛਾ, ਕਿਹੜੀ ਸਕੀਮ ਲਾਈ ਹੈ ਬਈ? ਅੱਛਾ, ਵੀ ਹੁਣ ਤੁਹਾਡੇ ਜੇ 50 ਢੋਲੀਆਂ ਪਈਆਂ, ਮੈਂ 60 ਕਹਿੰਦਾ ਬਈ?
60 ਗਏ ਨਹੀਂ, ਜਿਹੜੇ 10 ਢੋਲੀਆਂ ਦੇ ਪੈਸੇ ਤੈਨੂੰ ਉਹ ਵੱਧ ਦੇਣਗੇ, ਉਹ ਤੂੰ ਸਾਨੂੰ ਦੇ ਦੀ। ਪੈਸੇ ਤੈਨੂੰ ਅੱਜ ਹੀ ਦਵਾ ਦਾਂਗੇ।
ਅੱਛਾ, ਫਿਰ 60 ਢੋਲੀਆਂ ਦੇ ਪੈਸੇ ਦੇ ਦੇਣਗੇ?
ਦੇ ਦੇਣਗੇ, ਹਾਂ।
ਹਾਂ, ਬਸ ਦਵਾ ਦਿਓ ਬਈ, ਮੈਂ ਕਹਿ ਦੇਣਾ ਅੱਜ।
ਅੱਜ ਹੀ ਦੇ ਦੇਣਗੇ ਪੈਸੇ।
ਹਾਂ, ਬਸ ਮੈਂ ਅੱਜ ਹੀ ਕਹਿ ਦੇਣਾ।
ਪਰ ਇੱਕ ਗੱਲ ਹੈ, ਕਿਤੇ ਐ ਨਾ ਹੋਵੇ ਵੀ ਪੈਸੇ ਤੂੰ ਬਾਅਦ ਚ ਮੁੱਕਰ ਜੇ ਜਾਂ ਆਪ ਹੀ ਰੱਖ ਜੇ।
ਨਹੀਂ, ਮੈਂ ਮੁੱਕਰਦਾ ਨਹੀਂ, ਮੈਂ ਆਪਦੇ ਪੈਸੇ ਰੱਖ ਕੇ ਬਾਕੀ ਤੁਹਾਨੂੰ ਦੇ।
10-10 ਢੋਲੀਆਂ ਬਿਕਰਾ, ਠੀਕ ਹੈ ਨਾ?
ਠੀਕ ਹੈ ਜੀ, ਠੀਕ ਹੈ।
ਸਾਨੂੰ ਪੈਸੇ ਦੇ ਦੀ ਤੇ ਤੈਨੂੰ ਪੈਸੇ ਅੱਜ ਦਵਾ ਦਾਂਗੇ।
ਠੀਕ ਆ ਬਈ।
ਆ ਜਾਓ ਫਿਰ।
ਲੈ ਪਈ ਹੈਗਾ ਗਗਨ ਦਾ। ਗਗਨ ਪੈ ਗਈ।
ਬਸ ਉਹੀ ਪੈ ਗਈ ਸੀ, ਆ ਜਾ ਬਹਿ ਜਾ।
ਅੱਜ ਕੋਈ ਸਾਡੇ ਘਰੇ ਦੀਂਦੀ ਨਹੀਂ, ਨਾ ਬੁੜੀ ਦੀਂਦੀ ਤੁਹਾਡੀ ਨਾ ਤੇਰੇ ਘਰਾਂ ਵਾਲਾ।
ਉਹ ਤਾਂ ਬਾਹਰ ਨੂੰ ਗਏ ਹੋਏ ਨੇ, ਬੁੜੀ ਮੈਂ ਰੋਟੀਆਂ ਪਕਾਉਣ ਲਾ ਰੱਖੀ ਆ।
ਅੱਛਾ, ਚੱਲ ਲੱਗ ਗਈ ਸਕੀਮ ਜਿਹੜੀ ਮੈਂ ਦੱਸ ਕੇ ਗਈ ਸੀ?
ਲੱਗ ਗਈ, ਲੱਗ ਗਈ, ਪੂਰੀ ਲੱਗ ਗਈ।
ਅੱਛਾ, ਲਾ ਰੱਖੇ ਨੇ ਮੂਰੇ, ਕਰਦੇ ਨੇ ਅੱਠੋ ਅੱਠ ਕੰਮ।
ਜਮਾ ਮੂਹਰੇ ਲਾ।
ਚੱਲ ਵਧੀਆ, ਲੋਟ ਆ।
ਤੇਰੀ ਸਕੀਮ ਨਾ ਕੰਮ ਕਰੇ।
ਹਾਂ, ਇਹ ਤਾਂ ਹੈਗਾ।
ਬਿਕਰਾ, ਆਪਾਂ ਤਾਂ ਮਾੜਾ ਜਿਹਾ ਪਿੱਛੇ ਹੀ ਰਹਿ, ਜੇ ਪੈਣ ਲੱਗ ਗਈਆਂ ਭੱਜ ਤਾਂ ਜਾਵਾਂਗੇ।
ਗੱਲ ਪੱਕੀ।
ਸੂਟ ਲਿਆਈਏ ਆਪਾਂ ਹੁਣ।
ਹਾਂ, ਬਾਗ ਚੱਲਾਂਗੇ।
ਗੋਗੀ
ਸਬਜ਼ੀ ਆ ਗਈ। ਹਾਂ, ਕੌਣ ਆ?
ਪੈਸਿਆਂ ਨੂੰ ਆਇਆ ਸੀਗਾ ਜੀ, ਆਪਣੇ ਸਪਰੇਅ ਕਰਵਾਈ ਸੀ, ਉਹਦੇ ਵਾਸਤੇ ਆਇਆ ਸੀ।
ਕਿੰਨੀਆਂ ਢੋਲੀਆਂ ਨੇ ਬਈ?
ਢੋਲੀਆਂ ਜੀ ਤੁਹਾਡੇ ਤਾਂ 60 ਲੱਗ ਗਈਆਂ ਸੀ, ਇਹਨਾਂ ਦੇ 50 ਲੱਗੀਆਂ ਨੇ।
ਅੱਛਾ, ਕਿੰਨੇ ਪੈਸੇ ਬਣਦੇ ਆ ਫਿਰ?
3000 ਸੋਡਾ ਬਣਦਾ ਤੇ 2500 ਇਹਨਾਂ ਦਾ।
ਬਾਹਲੇ ਨਹੀਂ ਪੈਸੇ ਬਣ ਜਾਂਦੇ, ਜ਼ਮੀਨ ਤਾਂ ਆਪਣੇ ਥੋੜੀ ਜਿਹੀ ਆ, ਤੇ ਬਾਹਲੀ ਨਹੀਂ ਸਪਰੇਅ ਕਰਤੀ ਭਾਈ ਨੇ।
ਲੈ ਲਿਆ ਸੂਟ, ਕਰ ਲਈ ਸਕੀਮ ਤਾਂ। ਐਂ ਕਰ ਫਿਰ, ਤੂੰ ਕੇਰਾਂ ਪੈਸੇ ਦੇ ਦੇ ਤੇ ਮੈਂ ਤੈਨੂੰ ਸ਼ਾਮ ਨੂੰ ਦੇ ਦੂੰਗੀ।
ਹਾਂ ਚੱਲ ਠੀਕ ਆ, ਮੈਂ ਲਿਆ ਦਿੰਨੀ।
ਹਾਂ, ਤੂੰ ਲਿਆ ਦੇ।
ਕੀ ਗੱਲ ਹੋ ਗਈ ਮੰਮੀ, ਉਰੇ ਬੈਠੀਆਂ?
ਆ ਭਾਈ ਆਇਆਗਾ ਸਪਰੇਅ ਵਾਲਾ ਪੈਸੇ ਲੈਣ, ਕਹਿੰਦਾ 3000 ਤਾਂ ਆਪਣਾ ਬਣਦਾ ਤੇ 2500 ਗੋਗੀ ਕਾ ਬਣਦਾਗਾ।
ਇੰਨੇ?
ਤੇ ਹਿਸਾਬ ਲਾ ਕੇ ਦੇਖ ਨਾ ਕਿਤੇ ਉਹੀ ਤਾਂ ਨਹੀਂ ਆਪਾਂ ਨੂੰ ਕੁੰਡੀ ਲਾਈ ਜਾਂਦੇ।
ਕਿੰਨੀਆਂ ਢੋਲੀਆਂ ਹੋ ਗਈਆਂ ਬਾਈ?
60 ਢੋਲੀਆਂ ਲੱਗੀਆਂ ਤੁਹਾਡੇ।
10 ਤਾਂ ਕਿੱਲੇ ਨੇ ਯਾਰ ਦੋਨਾਂ ਘਰਾਂ ਦੇ ਲਾਗੇ, 40 ਲੱਗੀਆਂ, ਇੱਕ ਇੱਕ ਕਿੱਲੇ 'ਚ ਚਾਰ ਢੋਲੀਆਂ ਲੱਗੀਆਂ।
ਨਹੀਂ ਨਹੀਂ, 60 ਢੋਲੀਆਂ ਲੱਗੀਆਂ ਤੁਹਾਡੇ।
ਜ਼ਮੀਨ ਲਾ ਦੀਆਂ ਵੱਧ ਤੋਂ ਵੱਧ 45 ਹੋ ਜਾਣਗੀਆਂ।
ਉਹ ਤੇਰੇ ਡੈਡੀ ਹੋਰਾਂ ਨੇ ਕਹਿ ਕੇ ਸਪਰੇਅ ਚੰਗੀ ਕਰਵਾਈ ਆ, ਐਕਟੀ ਤੇਲਾ ਤੂਲਾ ਖਾਸਾ ਸੀਗਾ, 60 ਢੋਲੀਆਂ ਲਪਾਤੀਆਂ ਉਹਨਾਂ ਨੇ।
ਉਹ ਫੇਰ ਵੀ ਨੀ ਲੱਗਦੀਆਂ, ਫੇਰ ਵੀ ਨੀ ਲੱਗਦੀਆਂ, ਨਹੀਂ ਲੱਗਦੀਆਂ।
ਦੇ ਭਾਈ ਗੱਲ ਸੁਣ, ਤੂੰ ਸੱਚੀ ਗੱਲ ਦੱਸ ਦੇ, ਕਿਤੇ ਤੂੰ ਹੀ ਤਾਂ ਨਹੀਂ ਕੁੰਡੀ ਲਾਈ ਜਾਂਦਾ?
ਮੈਨੂੰ ਤਾਂ ਲੱਗਦਾ ਆਪ ਤਾਂ ਉਹਨਾਂ ਨੇ ਮਰਨਾ ਹੀ ਮਰਨਾ, ਹੁਣ ਮੈਨੂੰ ਮਰਵਾਉਣਗੇ ਨਾਲ ਯਾਰ।
ਦੇ ਭਾਈ ਸੱਚੀ ਗੱਲ ਦੱਸ ਦੇ ਜਿਹੜੀ ਗੱਲ ਹੈਗੀ। ਤੇ ਪੈਸੇ ਤਾਂ ਅਸੀਂ ਤੈਨੂੰ ਦੇ ਦਿੰਦੇ ਹਾਂ, ਪਰ ਸਾਨੂੰ ਸੱਚੀ ਗੱਲ ਦੱਸ, ਸੋਚੀ ਜੇ ਪੈ ਰਿਹਾ ਤੂੰ।
ਉਹ ਨਹੀਂ ਨਹੀਂ ਜੀ,
ਮੈਂ ਵੀ ਹਿਸਾਬ ਲਾਇਆ ਜਾ ਕੇ, ਇੰਨੀਆਂ ਢੋਲੀਆਂ ਤਾਂ ਬਣਦੀਆਂ ਨਹੀਂ ਹੈਗੀਆਂ, ਜ਼ਮੀਨ ਤਾਂ ਆਪਣੇ ਘੱਟ ਹੈਗੀ।
ਹਾਂ ਹਾਂ, ਕਿਤੇ ਊਂ ਹੀ ਤਾਂ ਨਹੀਂ ਆਪਾਂ ਨੂੰ ਕੁੰਡੀ ਲਾਈ ਜਾਂਦੇ?
ਹੋਰ ਹੁਣ ਸਹੀ ਗੱਲ ਮੈਂ ਤਾਂ ਐ ਕਹਿਣੀ ਹੈਗੀ ਵੀ ਆਪਾਂ ਫੇਰ ਕਰਾਂਗੇ ਹਿਸਾਬ ਕਿਤਾਬ, ਪਹਿਲਾਂ ਆਪਾਂ ਉਹਨਾਂ ਨੂੰ ਪੁੱਛਦੇ ਆਂ ਜਿਨ੍ਹਾਂ ਨੇ ਢੋਲੀਆਂ ਹੋਏ।
ਇਹਨਾਂ ਨੇ ਵੀ ਕੋਈ ਸਕੀਮ ਨਾ ਲਾ ਲਈ ਹੋਵੇ ਆਪਣੇ ਵਾਂਗੂ। ਹਾਂ ਹਾਂ, ਤੂੰ ਐਂ ਕਰ ਭਾਈ, ਆ ਪੈਸੇ ਕੇਰਾ ਇੰਨੇ ਲੈ ਜਾ, ਤੇਰੇ ਨਾਲ ਅਸੀਂ ਫੇਰ ਦੇਖਾਂਗੇ, ਪਹਿਲਾਂ ਉਹਨਾਂ ਨੂੰ ਦੇਖ ਲਈਏ ਅਸੀਂ ਜਿਹੜੇ ਸਾਨੂੰ ਕੁੰਡੀ ਲਾਉਣ ਨੂੰ ਫਿਰਦੇ ਆ।
ਨਾਲੇ ਇਹਨਾਂ ਤੋਂ ਗੱਲ ਤਾਂ ਪੁੱਛੋ, ਗੱਲ ਤਾਂ ਪੁੱਛੋ ਵੀ ਸਾਰੀ ਕੀ ਹੈਗੀ।
ਹੈਂ? ਹਾਂ, ਗੱਲ ਦੱਸ ਪਹਿਲਾਂ ਸੱਚ, ਫੇਰ ਹੀ ਦੇਵਾਂਗੇ ਪੈਸੇ।
ਨਹੀਂ ਗੱਲ ਤਾਂ ਕੋਈ ਨਹੀਂ ਜੀ, ਮੈਂ ਤਾਂ ਆਪਦੇ ਪੈਸੇ ਲੈਣ ਆਇਆ ਸੀ। ਉਹਨਾਂ ਨੇ ਮੈਨੂੰ ਕਿਹਾਗਾ, ਉਹ ਕਹਿੰਦੇ ਵੀ ਤੂੰ ਐ ਕਰਕੇ ਸਾਡੇ ਜਾ ਕੇ ਘਰੇ ਢੋਲੀਆਂ ਵੱਧ ਮੰਗ ਲਈ। ਹੁਣ ਵੱਧ ਢੋਲੀਆਂ ਦੇ ਪੈਸੇ ਜਿਹੜੇ ਬਾਕੀ ਉਹ ਬਚਣਗੇ
ਦੇਖ ਲੈ।
ਹਾਂ
ਉਹ ਰੱਖਣਗੇ। ਹੁਣ ਤੁਸੀਂ ਮੈਨੂੰ ਤਾਂ ਮੇਰੇ ਪੈਸੇ ਦਿਓ, ਹੁਣ ਉਹਨਾਂ ਦਾ ਕਰਕੇ ਮੇਰੇ ਪੈਸੇ ਅੜੇ ਪਏ ਨੇਗੇ।
ਕੋਈ ਨਾ, ਪਹਿਲਾਂ ਅਸੀਂ ਉਹਨਾਂ ਨਾਲ ਹਿਸਾਬ ਕਿਤਾਬ ਕਰ ਲਈਏ, ਤੁਹਾਡੇ ਪੈਸੇ ਅਸੀਂ ਫੇਰ ਪਹੁੰਚਾ ਦਾਂਗੇ।
ਹਾਂ, ਪਹਿਲਾਂ ਉਹਨਾਂ ਨੂੰ ਹੀ ਲਾਉਣੇ ਆ ਅਸੀਂ, ਭਾਲੀਏ ਕਿੱਥੇ ਨੇਗੇ।
ਚੱਲ ਚੱਲ ਭਾਲ।
ਕਿਹੜੇ ਦੇਣਗੇ ਪੈਸੇ ਇਹ ਯਾਰ?
ਚੱਲ ਤੂੰ ਤਾਂ ਜਾ ਭਾਈ।
ਭਾਜੋ ਬਾਈ, ਪੰਗਾ ਤਾਂ ਪੈ ਗਿਆ।
ਵਿਕਰਾ ਭੱਜ ਓਏ, ਮਰਵਾਤੇ ਭੈਣ ਦੇ।
ਆਉਣ ਦੇ ਹੱਥ ਨੇ ਘਰੇ, ਸਾਡੇ ਵਾਲੇ ਨੂੰ ਤਾਂ ਮੈਂ ਦੂੰ ਚੈੱਕ
ਨਾ ਆ ਜਾਓ ਹੁਣ ਭਾਈ ਦੇ, ਕਿੱਧਰੋਂ ਮੁੜਿਓ, ਦੇਈਏ ਚੈੱਕ।
ਹਾਂ ਬਾਲੇ ਸਿਆਣੇ, ਚੱਲ ਆ ਜਾ।
ਆ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਜੀ Pendu Parivar ਦੇ ਨਾਲ। ਹੁਣ ਤੱਕ ਜਿੰਨੀਆਂ ਵੀ ਸਾਡੀਆਂ ਤੁਹਾਡੇ ਤੱਕ ਅਸੀਂ ਵੀਡੀਓ ਪਹੁੰਚਾ ਸਕੇ ਹਾਂ ਜੀ, ਸਾਰਿਆਂ ਨੂੰ ਤੁਸੀਂ ਬਹੁਤ ਬਹੁਤ ਪਿਆਰ ਦਿੱਤਾ ਜੀ, ਬਹੁਤ ਸਪੋਰਟ ਕੀਤੀ। ਅੱਗੇ ਤੋਂ ਵੀ ਇਸੇ ਤਰ੍ਹਾਂ ਸਾਡੀਆਂ ਵੀਡੀਓ ਨੂੰ ਸਪੋਰਟ ਕਰਦੇ ਰਹੋ ਜੀ, ਸਬਸਕ੍ਰਾਈਬ ਕਰਦੇ ਰਹੋ। ਜਿਨ੍ਹਾਂ ਨੇ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ ਹਜੇ ਤੱਕ, ਉਹ ਵੀ ਕਰਿਓ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਭੁੱਲਿਆ ਨਾ ਕਰੋ ਜੀ, ਵੀਡੀਓ ਨੂੰ ਸਕਿਪ ਨਾ ਕਰਿਆ ਕਰੋ। ਤੇ ਹੁਣ ਹੈ ਜੀ ਕਮੈਂਟਾਂ ਦੀ ਵਾਰੀ।
ਹੁਣ ਉਹਨਾਂ ਦੇ ਨਾਂ ਬੋਲੇ ਜਾਣਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ, ਤੇ ਤੁਸੀਂ ਵੀ ਕਮੈਂਟ ਕਰਦੇ ਰਹੋ, ਤੁਹਾਡੇ ਨਾਂ ਅਗਲੀ ਵੀਡੀਓ ਦੇ ਵਿੱਚ ਬੋਲੇ ਜਾਣਗੇ। ਇਹਨਾਂ ਦੇ ਨਾਂ ਇਸ ਪ੍ਰਕਾਰ ਨੇ: ਬੀਨਾ ਰਾਣੀ, ਅਰਸ਼ਦੀਪ ਸਿੱਧੂ, ਹਰਪ੍ਰੀਤ ਨਾਗੋਕੇ, ਦਲਜੀਤ ਕੌਰ ਗਰੇਵਾਲ, ਹਰਜੀਤ ਕੌਰ ਚੀਕਾ, ਦਮਨ ਸੇਖੋਂ, ਸੁਖਮੀਨ ਕੌਰ, ਗੱਗੀ ਲੰਬੜਦਾਰ, ਬਲਵਿੰਦਰ ਧਾਲੀਵਾਲ, ਤੇਜਵਿੰਦਰ ਸਿੰਘ, ਮਾਨ ਆਰਟ, ਗੋਰਾ ਬਠਿੰਡਾ, ਇੰਦਰਜੀਤ ਸਿੰਘ ਦੌਲੇਵਾਲ। ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ। ਤੁਸੀਂ ਵੀ ਕਮੈਂਟ ਕਰਦੇ ਰਹੋ, ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਰਹੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਸਾਡੀ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਘਾਟ ਲੱਗੇ ਉਹ ਵੀ ਲਿਖ ਕੇ ਦੱਸਿਆ ਕਰੋ। ਕਿਸੇ ਕਰੈਕਟਰ 'ਚ ਤੁਹਾਨੂੰ ਘਾਟ ਲੱਗਦੀ ਹੈ ਵੀ ਇਹ ਆਪਾਂ ਅਪਰੂਵ ਕਰਨਾ ਥੋੜ੍ਹਾ ਜਿਹਾ, ਮਤਲਬ ਇਦੋਂ ਵੀ ਚੰਗਾ ਕਰ ਸਕਦਾ, ਉਹ ਵੀ ਸਾਨੂੰ ਕਮੈਂਟ ਕਰਕੇ ਜਰੂਰ ਲਿਖਿਆ ਕਰੋ। ਤੁਹਾਡੇ ਕਮੈਂਟਾਂ ਦੀ ਸਾਨੂੰ ਵੇਟ ਰਹਿੰਦੀ ਹੈ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।